ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ। ਤੇ ਅੱਜ ਵਾਹ ਜੀ ਵਾਹ, ਆਜੋ ਆਜੋ ਆਜੋ, ਲੰਘਿਓ ਲੰਘਿਓ ਚੌਹਾਨ ਸਾਹਿਬ, ਆਜੋ ਆਜੋ।
ਤੇਜਪਾਲ ਜੀ,
ਜੈ ਹਿੰਦ ਜੀ ਚੌਹਾਨ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜੀ।
ਲੈ ਡਾਕਟਰ ਸਾਹਿਬ ਵੀ ਨਾਲ ਹੈ। ਜੈ ਹਿੰਦ ਜੀ ਡਾਕਟਰ ਸਾਹਿਬ, ਆਓ ਆਓ, ਬੈਠੋ ਬੈਠੋ ਡਾਕਟਰ ਸਾਹਿਬ, ਬੈਠੋ ਬੈਠੋ ਚੌਹਾਨ ਸਾਹਿਬ, ਬੈਠੋ।
ਬਹਿ ਗਏ ਜੀ, ਬਹਿ ਗਏ।
ਚੰਗਾ ਕੀਤਾ ਤੁਸੀਂ ਡਾਕਟਰ ਸਾਹਿਬ ਨੂੰ ਨਾਲ ਲੈ ਆਂਦਾ ਹੈ।
ਹਾਂ, ਮੈਂ ਕਿਹਾ ਜੀ ਡਾਕਟਰ ਸਾਹਿਬ ਨੂੰ ਨਾਲ ਲੈ ਆਈ।
ਆਹ
ਡਾਕਟਰ ਸਾਹਿਬ ਆ ਗਏ ਸੀ ਮੇਰੇ ਕੋਲ, ਮੈਂ ਕਿਹਾ ਚਲੋ ਇਕੱਠੇ ਚੱਲਦੇ ਹਾਂ ਬੈਠਕ ਦੇ ਵਿੱਚ
ਅੱਛਾ ਅੱਛਾ,
ਇਕੱਠੇ ਚੱਲਣ ਦਾ ਪ੍ਰੋਗਰਾਮ ਬਣਾਇਆ।
ਫਿਰ। ਹਾਂਜੀ ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਹੋ?
ਆ ਚਲੋ ਇਹ ਤਾਂ ਵਧੀਆ, ਨਾਲੇ ਗੱਪਸ਼ਪ ਲਾਉਂਦੇ ਆਏ ਹੋਣੇ ਆ, ਹੈ
ਬਹੁਤ ਬਿਲਕੁਲ ਜੀ,
ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂਜੀ ਹਾਂਜੀ ਹਾਂਜੀ।
ਦਿਲ ਲੱਗ ਜਾਂਦਾ ਬੰਦੇ ਦਾ ਰਸਤੇ 'ਚ। ਹਾਂ ਅੱਛਾ, ਇਦਾਂ ਆ ਤੇ ਮੈਂ ਤਾਂ ਜਾਣਦਾ ਆ ਡਾਕਟਰ ਸਾਹਿਬ ਨੂੰ ਆ, ਪਰ ਫੇਰ ਵੀ ਜਿਹੜੀ ਰਸਮ ਆ ਉਹ ਹੁਣ ਕਰ ਲਓ ਪੂਰੀ ਫੇਰ।
ਲਓ ਲਓ, ਆਪਾਂ ਜਾਣ ਪਛਾਣ ਕਰਾਉਂਦੇ ਆ ਜੀ, ਸਾਰਿਆਂ ਦੀ ਕਰਾਉਂਦੇ ਆ। ਇਹ ਨੇ ਡਾਕਟਰ GS Bedi ਜੀ, ਇਹ ਨੇ ਡਾਇਰੈਕਟਰ, ਜਾਣੀ ਕਿ ਪੰਜਾਬੀ ਚ ਆਪਾਂ ਨਿਰਦੇਸ਼ਕ ਵੀ ਕਹਿ ਦਿੰਦੇ ਆ, ਪਸ਼ੂ ਪਾਲਣ ਵਿਭਾਗ ਪੰਜਾਬ ਦਾ ਜਿਹੜਾ, ਉਹਦੇ ਵਿੱਚ ਆਪਣੀ ਇਹ ਸੇਵਾ ਨਿਭਾ ਰਹੇ ਨੇ।
ਆਹ ਜੀ, ਆਹ ਮੈਨੂੰ ਪਤਾ ਵੀ ਵੱਡੇ ਅਫਸਰ ਆ,
ਬਹੁਤ ਮਿਹਨਤੀ, ਬਹੁਤ ਮਿਹਨਤੀ, ਬਹੁਤ ਮਿਹਨਤੀ ਡਾਕਟਰ ਸਾਹਿਬ ਨੇ ਜੀ।
ਬਹੁਤ ਜ਼ਿਆਦਾ ਸ਼ੁਰੂ ਤੋਂ ਹੀ ਵੱਡੇ ਅਫਸਰ ਹੋਣ ਦੇ ਬਾਵਜੂਦ ਵੀ ਥੱਲੇ ਤੱਕ ਲੋਕਾਂ ਨਾਲ ਜੁੜ ਕੇ ਕੰਮ ਕਰਨ ਵਾਲੇ ਅਫਸਰ ਆ, ਇਹ ਸਾਨੂੰ ਪਤਾ ਇਹਨਾਂ ਬਾਰੇ।
ਹਾਂ, ਬੜਾ ਨਾਮ ਹੈ ਇਹਨਾਂ ਦਾ। ਹਾਂ ਬਿਲਕੁਲ ਬਿਲਕੁਲ। ਮੈਨੂੰ ਲੱਗਦਾ ਵੀ ਕੋਈ ਪਸ਼ੂ ਪਾਲਣ ਵਾਲਾ ਹੋਊਗਾ ਬੰਦਾ ਜਿਹੜਾ ਇਹਨਾਂ ਦਾ ਨਾਮ ਨਾ ਜਾਣਦਾ ਹੋਵੇ
ਜਿਹੜਾ ਨਾਮ ਨਾ ਜਾਣਦਾ ਹੋਵੇ ਜਾਂ ਮਿਲਿਆ ਨਾ ਹੋਵੇ।
ਜਾਂ ਮਿਲਿਆ ਨਾ ਹੋਵੇ ਜੀ।
ਹਾਂ ਜੀ ਆਇਆਂ ਨੂੰ ਡਾਕਟਰ ਸਾਹਿਬ, ਜਾਣਕਾਰੀ ਲੈਣੀ ਤੁਹਾਡੇ ਤੋਂ ਵਿਭਾਗ ਬਾਰੇ ਅੱਜ।
ਜ਼ਰੂਰ ਜੀ, ਜ਼ਰੂਰ।
ਹਾਂ, ਹੋਰ ਸੁਣਾਓ ਕਿਵੇਂ ਚੱਲਦਾ?
ਬਸ ਵਧੀਆ ਜੀ, ਬਹੁਤ ਵਧੀਆ।
ਗਾਈ ਚੱਲ ਰਹੀ ਫੇਰ ਜ਼ੋਰਾਂ ਤੇ ਹੈ
ਗਹਾਈ ਚੱਲ ਰਹੀ ਆ, ਬਸ ਉਸੇ ਕਰਕੇ ਪ੍ਰਦੂਸ਼ਣ ਬੜਾ ਹੋ ਰਿਹਾ ਆਲੇ ਦੁਆਲੇ।
ਆ। ਪਰ ਦੇਖੋ ਇਹ ਚੀਜ਼ ਜਿਹੜੀ ਆ, ਪ੍ਰਦੂਸ਼ਣ ਪਹਿਲਾਂ ਹੀ ਅਸੀਂ ਇੰਨਾ ਕੀਤਾ ਹੈ ਨਾ ਵੀ ਇਹ ਥੋੜੇ ਥੋੜੇ ਕੰਮਾਂ ਨਾਲ ਹੀ ਪ੍ਰਦੂਸ਼ਣ ਦਾ ਲੈਵਲ ਵੱਧ ਜਾਂਦਾ ਹੈ, ਹਨਾ।
ਉਹ ਬਿਲਕੁਲ ਜੀ ਬਿਲਕੁਲ, ਵੱਧ ਜਾਂਦਾ ਜੀ, ਵੱਧ ਜਾਂਦਾ। ਹਾਂ
ਫੇਰ ਜਿਹੜੇ ਬੰਦੇ ਨੂੰ ਮਾੜੀ ਮੋਟੀ ਕੋਈ ਸਾਹ ਦੀ ਪ੍ਰੋਬਲਮ ਹੁੰਦੀ ਆ, ਕੋਈ ਛਿੱਕਾਂ ਮਾਰੀ ਜਾਂਦਾ, ਕਿਸੇ ਨੂੰ ਕੁਝ ਹੋ ਜਾਂਦਾ, ਉਹ ਫੇਰ ਉਹ ਸਾਰਿਆਂ ਨੂੰ
ਬਿਲਕੁਲ ਜੀ ਬਿਲਕੁਲ। ਟ੍ਰੈਫਿਕ ਦਾ ਤਾਂ ਹੋਣਾ ਹੀ ਆ, ਚਲੋ ਖੇਤਾਂ ਦੇ ਵਿੱਚ ਜਦੋਂ ਹੁੰਦਾ ਤੇ ਰੱਬ ਵੀ ਫਿਰ ਦਇਆਵਾਨ ਹੋਇਆ ਬੈਠਾ, ਕਹਿੰਦਾ ਮੈਂ ਪ੍ਰਦੂਸ਼ਣ ਨੂੰ ਘਟਾਉਣਾ,
ਅਸਲ 'ਚ ਨਾ।
ਨਾਲ ਬੱਦਲਵਾਈ ਵੀ ਹੋਈ ਪਈ ਆ,
ਹਾਂ ਚੌਹਾਨ ਸਾਹਿਬ, ਇਹ ਕੰਮ ਖਤਰਨਾਕ ਆ, ਹਨਾ।
ਪਰ ਖਤਰਨਾਕ ਆ। ਦੇਖੋ
ਐ ਦਿਲ ਇਕੱਠਾ ਹੋ ਜਾਂਦਾ ਜਦੋਂ ਰੱਬ ਪ੍ਰਦੂਸ਼ਣ ਘਟਾਉਣ ਤੇ ਆਉਂਦਾ ਨਾ, ਐ ਦਿਲ ਇਕੱਠਾ ਹੁੰਦਾ ਸਾਡਾ ਤਾਂ ਵੀ ਭਾਈ
ਪ੍ਰਦੂਸ਼ਣ ਬਿਲਕੁਲ
6 ਮਹੀਨਿਆਂ ਦੀ ਮਿਹਨਤ ਆ ਨਾ ਜਿਹੜੀ, ਉਹਦੇ ਉੱਤੇ ਪਾਣੀ ਫਿਰ ਜਾਂਦਾ ਫਿਰ ਨਾ ਰੱਬ।
ਮਿਹਨਤ ਹੁੰਦੀ ਆ, ਪਾਣੀ ਫਿਰ ਜਾਂਦਾ। ਤੇ ਚਲੋ ਹਾਲੇ ਵੈਸੇ ਫੇਰ ਵੀ ਬਚਾਅ ਆ, ਹਾਲੇ ਉਨਾ ਨਹੀਂ ਹੈਗਾ, ਪਰ ਫੇਰ ਹਾਂ
ਥੋੜ੍ਹਾ ਜਿਹਾ ਹੀ ਹੈ, ਪਰ ਨਾ ਹੀ ਹੋਵੇ।
ਬਾਕੀ ਨਾ ਜਿਹੜਾ ਟ੍ਰੈਫਿਕ ਦਾ ਪ੍ਰਦੂਸ਼ਣ ਆ, ਉਹਨੂੰ ਵੀ ਸਾਡੇ ਵੀਰਾਂ ਨੂੰ ਨਾ ਸਾਰਿਆਂ ਨੂੰ ਮੌਕੇ ਤੇ ਹਰ ਵਕਤ ਆਪਣੀਆਂ ਗੱਡੀਆਂ ਗੁੱਡੀਆਂ ਦੀ ਚੈਕਿੰਗ ਕਰ ਲੈਣੀ ਚਾਹੀਦੀ।
ਜੀ ਹਾਂ
ਇੱਕ ਤਾਂ ਦੇਖੋ ਜੀ, ਲਾਈਟ ਤੇ ਨਹੀਂ ਰੁਕਦੇ, ਜਦੋਂ ਰੁਕਦੇ ਆ ਨਾ ਆਪਾਂ ਉਦੋਂ ਬੰਦ ਹੀ ਨਹੀਂ ਕਰਦੇ ਗੱਡੀ, ਬੰਦ ਉਹ ਚੱਲਦੀ ਰਹਿੰਦੀ ਹੈ, ਪ੍ਰਦੂਸ਼ਣ ਚੱਲੀ ਜਾਂਦਾ, ਪਿੱਛੇ ਜਿਹੜੇ ਸਕੂਟਰ ਵਾਲੇ ਉਹ ਇਦਾਂ ਢੱਕਦੇ ਆ ਫਿਰ ਨੱਕ ਨੂੰ।
ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ। ਦੇਖੋ ਸਾਡੀਆਂ ਗਲਤੀਆਂ ਆ, ਇਹ ਹੋਇਆ ਕੁਛ ਨਹੀਂਗਾ, ਇਹ ਅਸੀਂ ਖਰਾਬ ਕੀਤਾ।
ਹਾਂ ਹਾਂ
ਅਸੀਂ ਕਿਸੇ ਵੀ ਚੀਜ਼ ਨੂੰ ਇੰਨਾ ਜ਼ਿਆਦਾ ਕੁਦਰਤੀ ਸਰੋਤਾਂ ਨੂੰ ਵਰਤ ਲਿਆ ਜਾਂ ਵੱਢ ਵਢਾਂਗਾ ਥੋੜਾ ਕੀਤਾ।
ਹੂੰ
ਅਸੀਂ ਦਰਖਤ ਕਿੱਥੇ ਆ ਸਾਡੇ ਖੇਤਾਂ 'ਚ ਹੁਣ ਹੈ?
ਹਾਂ, ਬਿਲਕੁਲ ਬਿਲਕੁਲ। ਸਾਨੂੰ
ਅਸੀਂ ਉਹ ਸਾਰੇ ਖਤਮ ਕਰ ਦਿੱਤੇ। ਸੋ ਇਸ ਕਰਕੇ ਸਾਡੀਆਂ ਗਲਤੀਆਂ ਆ ਜਿਹੜਾ ਅੱਜ ਅਸੀਂ ਇਹਦੇ ਨਾਲ ਸਾਨੂੰ ਦੋ ਚਾਰ ਹੋਣਾ ਪੈ ਰਿਹਾ।
ਮਿੱਠਾ ਸਿੰਘ, ਆਪਾਂ ਨੂੰ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਹਰ ਮੋਟਰ ਦੇ ਉੱਤੇ ਘੱਟੋ ਘੱਟ ਸਾਨੂੰ 5-7 ਦਰਖਤ ਜ਼ਰੂਰ ਲਾਉਣੇ ਚਾਹੀਦੇ ਆ, ਹਨਾ?
ਆਹ ਲਾਉਣੇ ਚਾਹੀਦੇ ਆ, ਲਾਉਣੇ ਚਾਹੀਦੇ। ਪਹਿਲਾਂ ਤਰਵੇਣੀ ਲਾਉਂਦੇ ਹੁੰਦੇ ਸੀ,
ਹਾਂ ਹਾਂ, ਲਾਉਂਦੇ ਹੁੰਦੇ ਸੀ, ਲਾਉਂਦੇ ਹੁੰਦੇ ਸੀ, ਛੱਡ ਗਏ ਜੀ।
ਹੁਣ ਅਸੀਂ ਉਹ ਛੱਡ ਗਏ। ਅਸੀਂ ਸਮਾਂ ਵੱਢ ਵੱਢ ਕੇ ਕਹਿ ਦਿੱਤਾ, ਉਹ ਮਰਲਾ ਥਾਂ ਨਹੀਂ ਕਿਤੇ ਹੁੰਦਾ।
ਉਹ ਤੇਜਪਾਲ ਜੀ, ਛਾਂ ਦੇ ਵਿੱਚ ਬੈਠਣ ਲਈ ਮੰਜੇ ਦੇ ਥੱਲੇ, ਮਤਲਬ ਛਾਂ ਹੈ ਹੀ ਨਹੀਂ, ਕਹਿਣ ਦਾ ਭਾਵ ਉੱਥੇ ਦਰਖਤ ਹੀ ਹੈ ਨਹੀਂ।
ਆ ਬਿਲਕੁਲ ਹੈ ਨਹੀਂ, ਬਿਲਕੁਲ ਹੈ ਨਹੀਂ। ਅੱਛਾ, ਇਦਾਂ ਆ ਵੀ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ। ਦੂਜੀ ਗੱਲ ਇਹ ਆ ਵੀ ਡਾਕਟਰ ਸਾਹਿਬ ਆਪਣੇ ਕੋਲ ਆਏ ਆ, ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲਈਏ ਆਪਾਂ।
ਹਾਂ, ਆਪ ਲਓ ਲਓ ਜੀ ਲਓ, ਅੱਜ ਆਪਾਂ
ਹਾਂ, ਤੇ ਡਾਕਟਰ ਸਾਹਿਬ ਅੱਜ ਜਿਹੜੀ ਤੁਹਾਡੇ ਨਾਲ ਅਸੀਂ ਗੱਲਬਾਤ ਕਰਨੀ ਆ, ਸਾਡਾ ਅੱਜ ਦਾ ਵਿਸ਼ਾ ਹੈ ਜੀ ਪਸ਼ੂ ਪਾਲਣ ਵਿਭਾਗ ਵੱਲੋਂ ਪਸ਼ੂ ਪਾਲਕਾਂ ਲਈ ਸਹੂਲਤ।
ਜੀ ਬਿਲਕੁਲ ਜੀ,
ਇਸ ਵਿਸ਼ੇ ਤੇ ਤੁਹਾਡੇ ਨਾਲ ਅਸੀਂ ਗੱਲਬਾਤ ਕਰਨੀ ਹੈ।
ਜ਼ਰੂਰ ਜੀ।
ਬਹੁਤ ਵਧੀਆ ਵਿਸ਼ਾ।
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਡਾਕਟਰ ਸਾਹਿਬ ਨੂੰ ਸਵਾਲ ਕਰਨਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ,
ਜੀ
ਜਦੋਂ ਆਪਾਂ ਗੱਲ ਕਰਦੇ ਹਾਂ, ਹਮੇਸ਼ਾ ਤੋਂ ਹੀ ਬਹੁਤ ਵਧੀਆ ਕੰਮ ਕਰਦੇ ਆ ਰਿਹਾ ਵਿਭਾਗ ਤੁਹਾਡਾ, ਹਨਾ?
ਜੀ
ਬਹੁਤ ਸਾਰੀਆਂ ਸਕੀਮਾਂ ਲੈ ਕੇ ਆਉਂਦੇ ਆ, ਬਹੁਤ ਸਹਾਈ ਹੁੰਦੀਆਂ, ਤੇ ਫਿਰ ਜਿੱਦਾਂ ਜਿੱਦਾਂ ਸਮਾਂ ਬਦਲਦਾ ਤੁਸੀਂ ਕੁਝ ਨਵੀਆਂ ਸਕੀਮਾਂ ਹੋਰ ਲੈ ਕੇ ਆ ਜਾਂਦੇ
ਹੂੰ ਹੂੰ
ਬਿਲਕੁਲ।
ਆ। ਇਹ ਦੱਸੋ ਸਾਨੂੰ ਵੀ ਹੁਣ ਕਿਹੜੀਆਂ ਸਕੀਮਾਂ ਲੈ ਕੇ ਤੁਸੀਂ ਸਾਡੇ ਕੋਲ ਪਹੁੰਚੇ ਆ? ਮੈਨੂੰ ਪਤਾ ਡਾਕਟਰ ਸਾਹਿਬ ਕੋਈ ਨਾ ਕੋਈ ਨਵਾਂ ਲੈ ਕੇ ਤਾਂ ਆਏ ਹੀ ਹੋਣਗੇ।
ਬਿਲਕੁਲ ਜੀ ਬਿਲਕੁਲ।
ਜਿਸ ਤਰ੍ਹਾਂ ਤੇਜਪਾਲ ਜੀ ਤੁਸੀਂ ਜਾਣਦੇ ਵੀ ਪਸ਼ੂ ਪਾਲਣ ਵਿਭਾਗ ਜਿਹੜਾ ਹੈ ਹੀ ਪਸ਼ੂਆਂ ਦੀ ਸੇਵਾ ਦੇ ਲਈ ਹੈ।
ਜੀ ਜੀ,
ਸੋਚ ਹੀ ਇੱਕ ਸੇਵਾ ਦੀ ਸੋਚ ਲੈ ਕੇ ਵਿਭਾਗ ਜਿਹੜਾ ਅੱਗੇ ਆਇਆ।
ਆਹ
ਐਂਡ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਵੀ ਜਿਹੜਾ ਇਸ ਵਿਭਾਗ ਦੇ ਵਿੱਚ ਡਾਕਟਰ ਹੈ ਜਾਂ ਜਿਹੜਾ ਵੀ ਕੋਈ ਵੈਟਰਨਰੀ ਇੰਸਪੈਕਟਰ ਹੈ, ਫਾਰਮਾਸਿਸਟ, ਦਰਜਾ ਚਾਰ, ਜਿਹੜਾ ਵੀ ਕੋਈ ਇਹਦੇ ਵਿੱਚ ਆ ਰਿਹਾ, ਕੋਈ ਵੀ EMPLOYEE ਹੈ,
ਕੋਈ ਵੀ EMPLOYEE ਹੈ ਇਸ ਦਾ, ਹਾਂਜੀ।
ਬਿਲਕੁਲ,
ਉਹੀ ਆਵੇ ਜਿਹੜਾ ਸੇਵਾ ਦੇ ਲਈ ਤਤਪਰ ਹੈ ਵੀ ਮੈਂ ਸੇਵਾ ਕਰਨੀ ਹੈ,
ਆਹ
ਹੂੰ
ਤੇ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਪੁੱਛ ਸਕੇ ਵੀ ਹਾਂ ਇਹਨਾਂ ਦੀ ਰਿਕੁਆਇਰਮੈਂਟ ਕਿਹੜੀ ਹੈ।
ਬਿਲਕੁਲ,
ਹੂੰ
ਤੇ ਜਿੰਨੇ ਇਹਨਾਂ ਜੀਵਾਂ ਦੀਆਂ ਅੱਖਾਂ 'ਚ ਅੱਖ ਪਾ ਲਈ ਨਾ ਸਰ, ਉਹ ਤਾਂ ਫਿਰ ਸੇਵਾ ਹੀ ਕਰੇਗਾ ਔਰ ਕੁਝ ਨਹੀਂ ਕਰੇਗਾ।
ਹਾਂ, ਵਾਹ ਜੀ ਵਾਹ, ਵਾਹ
ਕਿਆ ਬਾਤ ਹੈ ਜੀ।
ਔਰ ਮੈਂ ਹਮੇਸ਼ਾ ਹੀ ਉਹਨਾਂ ਨੂੰ ਕਹਿੰਦਾ ਵੀ ਜੇ ਇੱਕ ਤਰ੍ਹਾਂ ਦੀ ਪਰਮਾਤਮਾ ਨੇ ਸਾਨੂੰ ਡਬਲ ਫਾਇਦਾ ਦਿੱਤਾ ਹੈ ਇਸ ਵਿਭਾਗ ਵਿੱਚ ਕੰਮ ਕਰਨ ਦਾ।
ਜੀ,
ਤਨਖਾਹ ਸਰਕਾਰ ਨੇ ਦੇ ਦੇਣੀ ਸਾਨੂੰ,
ਜੀ।
ਆਹ
ਜਿਹੜੀ ਕਿ ਅਦਰਵਾਈਜ਼ ਸਾਡੀ ਜੇ ਪਰਮਾਤਮਾ ਵੱਲੋਂ ਡਿਊਟੀ ਹੈ ਵੀ ਬੇਜ਼ਬਾਨਾਂ ਦੀ ਸੇਵਾ ਵੀ ਕਰਨੀ ਹੈ, ਪਰ ਦੇਖੋ ਉਹਦੀ ਅਸੀਂ ਤਨਖਾਹ ਵੀ ਲੈ ਰਹੇ ਹਾਂ। ਸੋ ਅਸੀਂ ਤਾਂ ਇੱਕ ਪੰਥ ਦੋ ਕਾਰਜ ਕਰ ਰਹੇ ਹਾਂ ਜੀ। ਸੋ ਵਿਭਾਗ ਜਿਹੜਾ ਹੈ ਨਾਲ ਆਪਣੀ ਜਿਹੜੀ ਪਰਮਾਤਮਾ ਵੱਲੋਂ ਬਖਸ਼ੀ ਹੋਈ ਡਿਊਟੀ ਵੀ ਪੂਰੀ ਕਰ ਰਿਹਾ ਤੇ ਨਾਲ ਸੈਲਰੀ ਵੀ ਆਪਣੀ ਲੈ ਰਿਹਾ। ਸੋ ਇਹ ਤਾਂ ਇੱਕ ਮੌਕਾ ਦਿੱਤਾ ਹੈ ਪਰਮਾਤਮਾ ਨੇ ਜਿਹੜਾ ਇਸ ਵਿਭਾਗ ਦੇ ਵਿੱਚ ਆਏ ਹਾਂ ਅਸੀਂ ਔਰ ਇਹਨਾਂ ਜੀਵਾਂ ਲਈ ਕੁਝ ਕਰ ਸਕੇ ਹਾਂ ਜੀ। ਸਕੀਮਾਂ ਬਿਲਕੁਲ, ਸਕੀਮ ਵਿਭਾਗ ਦੇ ਵਿੱਚ ਲਿਆਉਣ ਦਾ ਫਾਇਦਾ ਇਸੇ ਤਰ੍ਹਾਂ ਹੈ ਵੀ ਕਈ ਵਾਰੀ ਹੁੰਦਾ ਸਕੀਮ ਅਸੀਂ ਨੋਟ ਕਰ ਦਿੱਤੀ ਵੀ ਇਹ ਸਕੀਮ ਨੋਟੀਫਾਈ ਹੋ ਗਈ, ਪਰ ਜੇ ਉਹ ਫਾਰਮਰ ਤੱਕ ਨਹੀਂ ਪਹੁੰਚੀ, ਪਸ਼ੂ ਪਾਲਕਾਂ ਤੱਕ ਨਹੀਂ ਪਹੁੰਚੀ, ਫਿਰ ਉਹਦਾ ਕੋਈ ਫਾਇਦਾ ਨਹੀਂ ਫਿਰ ਉਹਦੀ ਇੰਪਲੀਮੈਂਟੇਸ਼ਨ ਜਿਹੜੀ ਬਹੁਤ ਜ਼ਰੂਰੀ ਹੈ।
ਕੋਈ ਫਾਇਦਾ। ਬਿਲਕੁਲ।
ਲਾਅ ਕੋਈ ਬਣਾਉਣਾ ਸੌਖਾ ਹੈ, ਇੰਪਲੀਮੈਂਟੇਸ਼ਨ ਔਖੀ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ।
ਸੋ ਅਸੀਂ ਅਲੱਗ-ਅਲੱਗ ਸਕੀਮਾਂ ਜਿਹੜੀਆਂ ਨੇ ਵਿਭਾਗ ਦੇ ਵਿੱਚ ਲੈ ਕੇ ਆਏ ਹੋਏ ਹਾਂ। ਸਭ ਤੋਂ ਪਹਿਲਾਂ ਜੇ ਗੱਲ ਕਰੀਏ ਐਸਕੈਟ ਸਕੀਮ ਦੇ ਅੰਤਰਗਤ ਅਸੀਂ ਡੀਵਰਮਿੰਗ ਦੀ ਸਕੀਮ ਆਈ ਹੈ ਜੀ। ਸਾਰੇ ਜਿੰਨੇ ਵੀ 65 ਲੱਖ ਦੇ ਕਰੀਬ ਸਾਡੇ ਕੋਲ ਜਿਹੜੇ ਕੈਟਲ ਬਫਲੋ ਉਹਨਾਂ ਦੇ ਬੱਚੇ ਨੇ ਜੀ, ਉਹਨਾਂ ਦੀ ਡੀਵਰਮਿੰਗ ਕਰਨੀ ਹੈ।
ਅੱਛਾ।
ਡੀਵਰਮਿੰਗ ਦਾ ਮੈਂ ਮਤਲਬ ਸਮਝਾ ਦੇਣਾ, ਪੇਟ ਦੇ ਕੀੜਿਆਂ ਤੋਂ ਰਹਿਤ ਕਰਨ ਦੀ ਦਵਾਈ।
ਰਹਿਤ ਕਰਨਾ, ਬਿਲਕੁਲ।
ਪਹਿਲਾਂ ਬਿਲਕੁਲ ਨਹੀਂ ਸੀ ਹੁੰਦਾ। ਪਸ਼ੂ ਪਾਲਕ ਵੀਰ ਵੀ ਮੇਰੇ ਕਈ ਵਾਰੀ ਅਸੀਂ ਕਹਿਣਾ ਨਾ ਤੁਸੀਂ ਕੀੜਿਆਂ ਦੀ ਦਵਾਈ ਦਿੱਤੀ ਹੈ, ਉਹਨਾਂ ਕਹਿਣਾ ਕੀ ਲੋੜ ਹੈ, ਕੋਈ ਲੋੜ ਹੀ ਨਹੀਂ ਹੈਗੀ। ਵੱਡੇ ਜਾਨਵਰਾਂ ਦੇ ਕਿਹੜਾ ਕੀੜੇ ਪੈਂਦੇ, ਛੋਟੇ ਬੱਚਿਆਂ ਦੇ ਕੀੜੇ ਪੈਂਦੇ ਹਾਂ, ਛੋਟਿਆਂ ਦੇ ਆਪਾਂ ਇਹੀ ਕਹਿੰਦੇ ਹੁੰਦੇ ਸੀ।
ਆ। ਕਟਰੂਆਂ ਦੇ ਪੈਂਦੇ ਹੁੰਦੇ ਸੀ। ਬਿਲਕੁਲ।
ਪਰ ਨਹੀਂ, ਜਦੋਂ ਨੈਚੁਰਲੀ ਪੱਠੇ ਆਣੇ ਆ, ਮਿੱਟੀ ਨਾਲ ਲੱਗੀ ਹੈ ਕੁਝ, ਉਹਦੇ ਵਿੱਚ ਕਿਤੇ ਨਾ ਕਿਤੇ ਕੀੜੇ ਜਿਹੜੇ ਅੰਦਰ ਜਾਂਦੇ ਹੀ ਜਾਂਦੇ ਅੱਛਾ, ਕਈ ਥਾਵਾਂ ਤੇ ਜਦੋਂ ਅਸੀਂ ਪੁੱਛਣਾ ਪਸ਼ੂ ਪਾਲਕ ਵੀਰਾਂ ਨੂੰ ਵੀ ਮੋਟਾ ਕਿਉਂ ਨਹੀਂ ਹੁੰਦਾ ਪਿਆ ਜਾਨਵਰ, ਖਵਾਈ ਤਾਂ ਬੜਾ ਜਾਂਦਾ, ਕਹਿੰਦੇ ਪੱਠੇ ਤਾਂ ਪੂਰੇ ਪਾਉਂਦੇ ਆ, ਲੱਗਦੇ ਨਹੀਂ ਪਏ।
ਆ। ਅੱਛਾ, ਹਾਂ,
ਕਾਰਨ ਇਹੀ ਕੀੜੇ।
ਕੀੜੇ।
ਸੋ ਇੱਕ ਸੋਚ ਆਪਾਂ ਜਦੋਂ ਕਰ ਲੈਂਦੇ ਆ ਵੀ ਨਹੀਂ ਨਹੀਂ ਕੀੜੇ ਵੱਡਿਆਂ ਦੀ ਲੋੜ ਨਹੀਂ ਹੈਗੀ, ਇਹਨਾਂ ਨੂੰ ਕੀੜਾ ਰੱਦ ਕਰਨ ਦੀ ਕੋਈ ਲੋੜ ਨਹੀਂ, ਪਰ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਹੁਣ ਅਸੀਂ ਪ੍ਰੈਕਟੀਕਲੀ ਦੇਖਿਆ ਵੀ ਜਦੋਂ ਅਸੀਂ ਡੀਵਾਰਮਿੰਗ ਪਿਛਲੇ ਸਾਲ ਵੀ ਵਿਭਾਗ ਨੇ ਕੀਤੀ ਐਸਕਾਰਟ ਦੇ ਅੰਡਰ, ਸਾਰੇ ਜਿਹੜੇ 65 ਲੱਖ ਜੀਵ ਸੀ ਉਹਨਾਂ ਨੂੰ ਅਸੀਂ ਡੀਵਾਰਮਿੰਗ ਕੀਤਾ। ਇਸ ਸਾਲ ਫਿਰ ਡੀਵਾਰਮਿੰਗ ਜਿਹੜੀ ਕਿ ਸ਼ੁਰੂ ਕੀਤੀ ਹੈ ਵੈਕਸੀਨੇਸ਼ਨ ਤੋਂ ਪਹਿਲਾਂ।
ਜੀ।
ਮਿਲਕ ਯੀਲਡ ਦਾ ਜਿਹੜਾ ਮਿਲਕ ਯੀਲਡ ਬਰਕਰਾਰ ਰਹੀ ਹੈ ਤੇ ਸਗੋਂ ਸੋਹਣੀ ਹੋ ਗਈ ਅੱਗੇ ਨਾਲੋਂ।
ਠੀਕ ਹੈ।
ਸੋ ਇਹਦਾ ਫਰਕ ਪੈਂਦਾ ਹੀ ਪੈਂਦਾ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਸਕੀਮਾਂ ਲੈ ਕੇ ਆ ਰਹੇ ਹੋ। ਇੱਕ ਸਕੀਮ ਤੁਹਾਡੀ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਜਦੋਂ ਆਪਾਂ ਆ ਰਹੇ ਸੀ, ਤੁਸੀਂ ਕਹਿੰਦੇ ਸੀ ਇੱਕ ਐਂਟੀ ਸਨੇਕ ਵਿਨੋਮ ਵੀ ਤੁਸੀਂ ਲੈ ਕੇ ਆਏ ਹੋ, ਉਹਦੀ ਇਹ ਸਾਨੂੰ ਦੱਸੋ ਕਿ ਹੈ ਕੀ ਹੈ, ਤੇ ਜਦੋਂ ਇਹ ਕਿਉਂਕਿ ਮੂਹਰੇ ਸਮਾਂ ਆ ਜਾਣਾ ਜੀ, ਪਸ਼ੂਆਂ ਨੂੰ ਜਾਨਵਰ ਕਈ ਵਾਰੀ ਇਹ ਸੱਪ ਕੱਟ ਹੀ ਲੈਂਦਾ ਹਨਾ, ਬਰਸਾਤਾਂ 'ਚ ਵੀ ਜਾਂ ਉਸ ਤੋਂ ਪਹਿਲਾਂ ਵੀ।
ਅਗਲਾ ਸੀਜ਼ਨ
ਸੋ ਇਹ ਕੀ ਹੈ, ਇਹਦੀ ਐਮਰਜੈਂਸੀ ਪੀਰੀਅਡ ਕਿੰਨਾ ਆ ਤੇ ਕਿੰਨਾ ਕੁ ਕੋਸਟਲੀ ਆ, ਥੋੜ੍ਹਾ ਜਿਹਾ ਸਾਨੂੰ ਜ਼ਰੂਰ ਦੱਸ ਦਿਓ। ਕੀ ਇੱਕਦਮ ਹੀ ਉਹ ਲੈ ਕੇ ਜਾਣਾ ਚਾਹੀਦਾ ਸਾਨੂੰ ਪਸ਼ੂ ਨੂੰ?
ਬਿਲਕੁਲ। ਨਾਰਮਲੀ ਜਿਹੜੇ ਅਸੀਂ ਦੇਖਦੇ ਹਾਂ ਵੀ ਪਸ਼ੂ ਪਾਲਕ ਵੀਰਾਂ ਨੂੰ ਨਾ ਕਈ ਵਾਰੀ ਉਹ ਸਵੇਰੇ ਉੱਠੇ ਆ ਤੇ ਜਾਨਵਰ ਤੇ ਨਾ ਲਾਰਾਂ ਡਿੱਗਦੀਆਂ ਹੋਣਗੀਆਂ, ਪਤਾ ਹੀ ਨਹੀਂ ਲੱਗਦਾ।
ਹਾਂ,
ਉਹ ਇਹ ਸੋਚਦੇ ਵੀ ਰਾਤੋਂ ਰਾਤ ਤਾਂ ਚੰਗਾ ਭਲਾ ਸੀ ਵੀ ਕੀ ਹੋਇਆ, ਜਾਂ ਕਿਤੇ ਜ਼ਬਾਨ ਦੇ ਉੱਪਰ ਨੀਲਾਪਨ ਆਉਣਾ ਸ਼ੁਰੂ ਹੋ ਜਾਏਗਾ।
ਅੱਖਾਂ ਦੇ ਥੱਲੋਂ ਪੁਤਲੀਆਂ ਨੀਲੀਆਂ ਜਾਂ ਉਹ ਡਿੱਗਣਗੇ, ਚੱਕਰ ਖਾ ਕੇ ਡਿੱਗਣਗੇ ਵੱਡੇ ਜਾਨਵਰਾਂ ਦੇ ਵਿੱਚ। ਸੇਮ ਅਸੀਂ ਸਮਾਲ ਜਿਹੜੇ ਐਨੀਮਲ ਡੌਗਸ ਦੇ ਵਿੱਚ ਵੀ ਅਸੀਂ ਕਹਿੰਦੇ ਹਾਂ, ਕਿਉਂਕਿ ਹਮੇਸ਼ਾ ਜਦੋਂ ਕਈ ਥਾਵਾਂ ਤੇ ਆਪਾਂ ਵੀਡੀਓਜ਼ ਵੀ ਇਹ ਦੇਖਦੇ ਹਾਂ, ਡੌਗ ਦੀ ਤੇ ਸੱਪ ਦੀ ਲੜਾਈ ਜਿਹੜੀ ਉਹ ਆਈ ਹੁੰਦੀ ਹੈ, ਸੱਪ ਜੇ ਘਰ 'ਚ ਵੜ ਗਿਆ ਤੇ ਜੇ ਡੌਗ ਘਰ 'ਚ ਰੱਖਿਆ ਉਹਨੇ ਤਾਂ ਬਚਾਉਣਾ ਹੀ ਹੈ ਮਾਲਕ, ਉਹਦੀ ਡਿਊਟੀ ਹੈ, ਤੇ ਇਹ ਲੜਾਈ ਹਮੇਸ਼ਾ ਹੀ ਹੁੰਦੀ ਹੈ।
ਬਚਾਉਣਾ, ਬਿਲਕੁਲ ਜੀ, ਬਿਲਕੁਲ।
ਸੋ ਜਦੋਂ ਸੱਪ ਨੇ ਬਾਈਟ ਕਰਤਾ, ਜਾਂ ਤਾਂ ਜੇ ਤਾਂ ਸੱਪ ਸਾਹਮਣੇ ਤੁਹਾਨੂੰ ਦਿਸ ਪਿਆ ਵੀ ਡੌਗ ਨੇ ਮਾਰ ਦਿੱਤਾ, ਫਿਰ ਤਾਂ ਪਤਾ ਲੱਗ ਜਾਏਗਾ। ਕਈ ਵਾਰੀ ਉਹ ਪਤਾ ਹੀ ਨਹੀਂ ਲੱਗਦਾ। ਸੋ ਫਿਰ ਉਹਨਾਂ ਦੇ ਫੈਂਗ ਮਾਰਕਸ ਤੋਂ ਪਤਾ ਲੱਗਦਾ, ਨੱਕ ਦੇ ਉੱਤੇ ਜਾਂ ਪੰਜਿਆਂ ਦੇ ਉੱਪਰ ਨਿਸ਼ਾਨ ਹੋਣਗੇ ਵੀ ਸੱਪ ਨੇ ਇੱਥੇ ਕੱਟਿਆ ਹੋਇਆ ਹੈ। ਸੋ ਜਦੋਂ ਕੱਟ ਦਿੱਤਾ, ਨਾਰਮਲੀ ਮਾਰਨਿੰਗ ਟਾਈਮ ਦੇ ਵਿੱਚ ਹੈਗਾ ਜਿਹੜਾ ਟਾਈਮ ਪੀਰੀਅਡ ਲਾਈਫ ਤੇ ਡੈਥ ਦੇ ਵਿੱਚ ਉਹ 3 ਤੋਂ 4 ਘੰਟੇ ਦਾ ਜੀ। ਤੇ ਜੇ 3-4 ਘੰਟੇ ਦੇ ਵਿੱਚ ਵਿੱਚ ਉਹਨੂੰ ਪੋਲੀਵੈਲੈਂਟ ਐਂਟੀ ਸਨੇਕ ਵੈਨਮ ਮਿਲ ਗਿਆ, ਦਵਾਈ ਮਿਲ ਗਈ, ਫਿਰ ਤਾਂ ਬਚਣ ਦੇ ਚਾਂਸਸ ਬਹੁਤ ਜ਼ਿਆਦਾ ਹੈ, ਨਹੀਂ ਤਾਂ ਚਾਂਸਸ ਬਹੁਤ ਘੱਟ ਹੈ। ਅਸੀਂ ਪ੍ਰੈਕਟੀਕਲੀ ਦੇਖਿਆ, ਸਾਰੀਆਂ ਥਾਵਾਂ ਤੇ ਅਵੇਲੇਬਲ ਨਹੀਂ ਸੀ ਮੈਡੀਸਨ ਹੈ। ਸੋ ਉਨੀ ਦੇਰ ਦੇ ਵਿੱਚ ਦਵਾਈ ਲੱਭਦਾ ਹੋ ਜਾਂਦਾ ਸੀ। ਕਈ ਇਹੋ ਜਿਹੇ ਵੀ ਸਾਨੂੰ ਫੋਨ ਆਏ ਵੀ ਸਰ, ਅਸੀਂ ਦਵਾਈ ਅਰੇਂਜ ਕਰ ਲਈ, ਲੈ ਕੇ ਚੱਲੇ ਹੀ ਸੀ ਤੇ ਉਨੀ ਦੇਰ ਨੂੰ ਡੈਥ ਹੋ ਗਈ। ਸੋ ਬੜਾ ਦੁੱਖ ਹੁੰਦਾ ਬਹੁਤ ਦੁੱਖ ਹੁੰਦਾ ਜੀ।
ਲੇਟ ਹੋ ਜਾਂਦਾ ਸੀ।
ਇਹ ਚੀਜ਼ਾਂ ਸੋਚ ਕੇ ਜਿਹੜਾ ਇਹ ਇੱਕ ਐਕਸਕਲੂਸਿਵ ਯੂਨਿਟ ਜਿਹੜਾ 27 ਤਹਿਸੀਲ ਲੈਵਲ ਤੇ 22 ਪੋਲੀਕਲੀਨਿਕ ਚ ਪੋਲੀਵੈਲੈਂਟ ਐਂਟੀ ਸਨੇਕ ਵੈਨਮ ਅਵੇਲੇਬਲ ਕਰਵਾ ਦਿੱਤਾ ਸੀ।
ਬਹੁਤ ਵਧੀਆ,
ਬਹੁਤ ਅੱਛੀ ਗੱਲ ਹੈ ਜੀ।
ਹੁਣ ਉਹ ਮੈਕਸਿਮਮ ਅਸੀਂ ਜਾਨਾਂ ਬਚਾਉਣ ਦੀ ਕੋਸ਼ਿਸ਼ ਹੋਏਗੀ ਵੀ ਉੱਥੋਂ ਇਹ ਫੈਸਿਲਿਟੀ ਜਿਹੜੀ ਹੈ ਲੈ ਸਕਦੇ ਆ। ਫ੍ਰਿਜ ਦੇ ਵਿੱਚ ਰੱਖਣੀ ਹੁੰਦੀ ਹੈ ਮੈਡੀਸਨ, ਪ੍ਰੀਜ਼ਰਵ ਕਰਕੇ ਡਾਕਟਰ ਸਾਹਿਬ ਦੀ ਨਿਗਰਾਨੀ ਦੇ ਵਿੱਚ ਮੈਡੀਸਨ ਰਹੇਗੀ। ਹੈ ਤਾਂ ਜ਼ਹਿਰ ਤੋਂ ਹੀ ਬਣਦੀ ਹੈ ਨਾ ਜੀ।
ਜੀ ਜੀ ਜੀ।
ਸੋ ਇਹ ਵੀ ਨਹੀਂ ਹੈ ਵੀ ਸ਼ੱਕ ਪਿਆ ਤੇ ਆਪਾਂ ਉਹਨੂੰ ਵਰਤ ਲਾਂਗੇ, ਨੋ, ਇਹ ਡਾਕਟਰ ਸਾਹਿਬ ਡਾਇਗਨੋਸ ਕਰਨਗੇ ਤੇ ਫੇਰ ਹੀ ਵਰਤੀ ਜਾਏਗੀ, ਤਾਂ ਹੀ ਉਹਨਾਂ ਦੀ ਨਿਗਰਾਨੀ ਦੇ ਵਿੱਚ ਦਵਾਈ ਰੱਖੀ ਗਈ ਹੈ ਜੀ।
ਅੱਛਾ ਡਾਕਟਰ ਸਾਹਿਬ, ਜਦੋਂ ਕੋਈ ਬੰਦਾ ਜ਼ਿਆਦਾ ਬਿਮਾਰ ਹੁੰਦਾ ਤੇ ਕਹਿੰਦੇ ਇਹਨੂੰ ਚੱਕੋ ਚੱਕੋ ਓਪੀਡੀ ਲੈ ਜਾਓ, ਓਪੀਡੀ ਇੱਧਰ ਲੈ ਕੇ ਜਾਂਦੇ ਨਾ, ਹਰੇਕ ਹਸਪਤਾਲ ਦੇ ਬਾਹਰ ਲਿਖਿਆ ਹੁੰਦਾ ਓਪੀਡੀ, ਆਊਟਡੋਰ ਪੇਸ਼ੈਂਟ ਕੁਝ ਕਰਕੇ ਹੈ
ਡਿਪਾਰਟਮੈਂਟ।
ਤੁਸੀਂ ਆਈਪੀਡੀ ਕਹਿੰਦੇ ਸੀ।
ਬਿਲਕੁਲ।
ਇਹ ਕੀ ਹੋਇਆ ਭਲਾ ਤੇ ਇਹਦੀ ਕੀ ਮਹੱਤਤਾ ਹੈ ਜੀ?
OPD outdoor patient department of, IPD indoor patient.
ਅੱਛਾ।
ਵੀ ਜੇ ਅਸੀਂ ਆਪਾਂ ਜਿਹੜਾ ਤਾਂ ਬਿਨਾਂ ਐਡਮਿਸ਼ਨ ਤੋਂ ਠੀਕ ਕਰ ਲਿਆ, ਬਾਹਰ ਹੀ ਦਿਖਾਇਆ, ਪਰਚੀ ਦਿਖਾਈ, ਉਹ ਓਪੀਡੀ ਦੇ ਵਿੱਚ ਹੋ ਗਿਆ, ਤੇ ਜਿਹਦੇ ਵਿੱਚ ਐਡਮਿਟ ਕਰਨਾ ਪਿਆ ਉਹ ਆਈਪੀਡੀ।
ਅੱਛਾ, ਠੀਕ ਹੈ ਜੀ।
ਔਰ ਆਪਣਾ ਪੰਜਾਬ ਤੁਸੀਂ ਖੁਸ਼ੀ ਮਹਿਸੂਸ ਕਰੋਗੇ, ਪਹਿਲੀ ਸਟੇਟ ਹੈ ਜਿਹਨੇ ਆਈਪੀਡੀ 6 ਜ਼ਿਲ੍ਹਿਆਂ ਦੇ ਵਿੱਚ ਸਟਾਰਟ ਕੀਤੀ ਹੈ ਜੀ।
ਅੱਛਾ ਜੀ।
ਸੋਚ ਕੀ ਸੀ ਇਹਦੇ ਮਗਰ? ਨਾਰਮਲੀ ਕੀ ਹੁੰਦਾ ਵੀ ਜਦੋਂ ਸਿਜ਼ੇਰੀਅਨ ਗਾਵਾਂ ਜਾਂ ਮੱਝਾਂ ਦੇ ਵਿੱਚ ਆਪਾਂ ਕਰਨੇ ਜਾਂ ਫ੍ਰੈਕਚਰ ਦੇ ਕੇਸਿਸ ਹੁੰਦੇ ਸੀ, ਤੇ ਨੈਚੁਰਲੀ ਬਾਅਦ ਦੇ ਵਿੱਚ ਪਸ਼ੂ ਪਾਲਕ ਵੀਰ ਨੂੰ ਲੈ ਕੇ ਜਾਣਾ ਪੈਂਦਾ ਸੀ ਟਰਾਲੀਆਂ ਦੇ ਉੱਤੇ ਲੋਡ ਕਰਕੇ, ਘਰ ਜਾਣਾ ਦੂਸਰੇ ਤੀਸਰੇ ਦਿਨ, ਜਦੋਂ ਲੋਡ ਕਰਦੇ ਹੋ ਸਟਿਚ ਲੂਜ਼ ਹੋ ਜਾਂਦੇ ਸੀ ਤੇ ਜੇ ਕਿਤੇ ਸਟਿਚ ਖੁੱਲ ਜਾਣੇ ਤੇ ਉਹਨੂੰ ਤਾਂ ਭੜਥੂ ਪੈ ਜਾਂਦਾ ਸੀ ਫਾਰਮਰ ਦਾ ਵੀ ਇਹ ਕਰਾਂਗੇ ਕੀ, ਕਿਉਂਕਿ ਜਿਹੜੇ ਬੰਦੇ ਨੇ, ਜਿਹੜੇ ਡਾਕਟਰ ਸਾਹਿਬਾਨ ਨੇ ਆਪਰੇਟ ਕੀਤਾ, ਉਹਨਾਂ ਨੂੰ ਪਤਾ ਹੈ ਵੀ ਕਿਹੜੀ ਜਗ੍ਹਾ ਤੇ ਕਿਹੜਾ ਸਟਿਚ ਲਾਇਆ, ਜਾਂ ਉਹਨਾਂ ਨੂੰ ਪਤਾ ਕਿਹੜੀ ਜਗ੍ਹਾ ਤੋਂ ਬਲੀਡਿੰਗ ਹੋਣ ਦੇ ਚਾਂਸਸ ਸੀ, ਉਹਨਾਂ ਨੂੰ ਪਤਾ ਮੈਂ ਕਿਹੜੀ ਲੇਅਰ ਕਿਸ ਤਰ੍ਹਾਂ ਕੀਤੀ ਹੈ।
ਇੱਦਾਂ ਸੀ ਜੀ। ਜੀ,
ਤੇ ਜਦੋਂ ਬਾਹਰ ਦਾ ਕੋਈ ਨਵਾਂ ਬੰਦਾ ਆਏਗਾ, ਉਹ ਜਿੰਨੀ ਦੇਰ ਤੱਕ ਉਹਨੇ ਦੇਖਣਾ ਜਾਂ ਡਾਇਗਨੋਸ ਕਰਨਾ, ਉਨੀ ਦੇਰ ਦੇ ਵਿੱਚ ਵਿੱਚ ਉਹਦੀ ਜਾਨਵਰ ਦੀ ਡੈਥ ਹੋ ਜਾਂਦੀ ਸੀ।
ਜੀ ਜੀ ਜੀ
ਸੋ ਇਹ ਸੋਚ ਨੂੰ ਸੋਚ ਕਰਕੇ ਹੀ ਅਸੀਂ ਜਿਹੜਾ ਇਹ ਸ਼ੁਰੂ ਕੀਤਾ ਹੈ ਵਿਭਾਗ ਨੇ, ਜਿੱਥੇ ਜਿੱਥੇ ਪੰਜ ਜਿਹੜੇ 6 ਟੋਟਲ 6 ਡਿਸਟ੍ਰਿਕਟਸ ਨੇ ਜਿਹਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਹੈ, ਸ੍ਰੀ ਅੰਮ੍ਰਿਤਸਰ ਸਾਹਿਬ ਆਪਣਾ ਹੈ, ਗੁਰਦਾਸਪੁਰ ਹੈ, ਲੁਧਿਆਣਾ ਹੈ, ਪਟਿਆਲਾ ਤੇ ਸੰਗਰੂਰ, ਜਿਨ੍ਹਾਂ ਦੇ ਵਿੱਚ ਪੇਸ਼ੈਂਟ ਜ਼ਿਆਦਾ ਸਨ।
ਜੀ, ਜੀ
ਸੋ ਉੱਥੇ ਜਦੋਂ ਆਪਰੇਟ ਕਰਵਾਉਣਗੇ, ਇਹ ਪਸ਼ੂ ਪਾਲਕ ਵੀਰ ਦੀ ਮਰਜ਼ੀ ਹੈ, ਉਹ ਜਿੰਨੀ ਦੇਰ ਰੱਖਣਾ ਚਾਹੇ ਉੱਥੇ ਰੱਖ ਲੇਗਾ। ਉਹਦੇ ਰਹਿਣ ਦਾ ਅਰੇਂਜਮੈਂਟ ਉੱਥੇ ਕੀਤਾ ਹੈ।
ਅੱਛਾ ਜੀ।
ਉਹਦੇ ਰਹਿਣ ਦਾ ਅਰੇਂਜਮੈਂਟ ਜੀ, ਉਹਦੇ ਰੂਮਸ, ਬੈੱਡ ਵਗੈਰਾ ਉਹਨੂੰ ਮਿਲੇਗਾ ਜੀ।
ਇਹ ਤਾਂ ਬਹੁਤ ਵਧੀਆ ਗੱਲ ਹੈ ਜੀ।
ਬਹੁਤ ਵਧੀਆ ਗੱਲ ਆ।
ਉਹਦੇ ਦਵਾਈਆਂ ਦਾ ਤੇ ਫੋਡਰ ਦਾ ਅਰੇਂਜਮੈਂਟ ਉਹਨੇ ਕਰਨਾ ਹੈ। ਉਹਦੇ ਜਾਨਵਰ ਦੇ ਰਹਿਣ ਦਾ ਨਾਲ ਅਰੇਂਜਮੈਂਟ ਹੈ ਜੀ। ਬਾਈ ਚਾਂਸ ਐਮਰਜੈਂਸੀ ਆ ਗਈ ਤੇ ਰਾਤ ਨੂੰ ਜਿਹੜਾ ਚੌਕੀਦਾਰ ਹੁੰਦਾ ਤੇ ਫਾਰਮਰ ਹੈ, ਉਹ ਇਮੀਡੀਏਟਲੀ ਇਨਫੋਰਮ ਕਰੇਗਾ ਜਿਹੜੇ ਡਾਕਟਰ ਸਾਹਿਬ ਨੇ ਆਪਰੇਸ਼ਨ ਕੀਤਾ।
ਹੂੰ ਹੂੰ
ਸੋ ਉਹਨਾਂ ਦੀ ਟੀਮ ਆ ਕੇ ਉਹਨੂੰ ਅਟੈਂਡ ਕਰੇਗੀ ਤੇ ਫਿਰ ਜਿਹੜੀ ਨੈਚੁਰਲੀ ਜਦੋਂ ਉਹਨਾਂ ਨੂੰ ਪਤਾ ਵੀ ਮੈਂ ਜਿਹੜੀ ਜਿਹੜੀ ਜਗ੍ਹਾ ਦੇ ਉੱਤੇ ਸਟਿਚ ਲਾਏ ਆ, ਜਿੱਥੇ ਪ੍ਰੋਬਲਮ ਆ ਸਕਦੀ ਸੀ, ਉਸ
ਠੀਕ ਹੈ ਜੀ।
ਹੂੰ
ਜਗ੍ਹਾ ਦੇ ਉੱਤੇ ਉਹ ਅਟੈਂਡ ਕਰਕੇ ਪੇਸ਼ੈਂਟ ਦੀ ਜਿਹੜੀ ਜਾਨ ਬਚਾਉਣਗੇ। ਇਹ ਇੱਕ ਸੋਚ ਸੀ ਵੀ ਵੱਧ ਤੋਂ ਵੱਧ ਜਿਹੜੀਆਂ ਜਾਨਾਂ ਨੇ ਆਫਟਰ ਆਪਰੇਸ਼ਨ ਬਚਾਈਆਂ ਜਾ ਸਕਣ।
ਬਹੁਤ ਵਧੀਆ ਗੱਲ ਆ।
ਸੋ ਆਪਣੀ ਸਟੇਟ ਨੇ ਬਹੁਤ ਵੱਡਾ ਉਪਰਾਲਾ ਕੀਤਾ ਜੀ,
ਜੀ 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 ਜੀ, ਬਹੁਤ ਵਧੀਆ।
ਡਾਕਟਰ GS Bedi ਜੀ, ਵੈਸੇ ਬਹੁਤ ਵਧੀਆ ਤੁਸੀਂ ਇਹ ਨਾ ਜਿਹੜਾ ਕੰਮ ਆ ਇਹ ਕੀਤਾ, ਜਿਹੜਾ ਇੰਡੋਰ ਪੇਸ਼ੈਂਟਸ ਦਾ 6 ਜ਼ਿਲ੍ਹਿਆਂ ਦੇ ਵਿੱਚ ਕੰਮ ਸ਼ੁਰੂ ਕੀਤਾ। ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ, ਭਾਵੇਂ ਅਸੀਂ ਮੱਝ ਲੈ ਲਈਏ ਤੇ ਭਾਵੇਂ ਅਸੀਂ ਗਾਂ ਲੈ ਲਈਏ, ਬਹੁਤ ਮਹਿੰਗੇ ਪਸ਼ੂ ਨੇ ਇਹ,
ਆਹ
ਬਹੁਤ ਜ਼ਿਆਦਾ ਸੀ।
ਪਰ ਘੋੜੇ ਇਦੋਂ ਵੀ ਕਿਤੇ ਮਹਿੰਗੇ, ਅਸੀਂ ਸੁਣਿਆ ਬਹੁਤ ਜ਼ਿਆਦਾ ਮਹਿੰਗੇ ਹੈ ਨਾ। ਕੀ ਘੋੜਿਆਂ ਦੇ ਲਈ ਵੀ ਕੋਈ ਇਹੋ ਜਿਹਾ ਪ੍ਰੋਗਰਾਮ ਬਣਾਇਆ ਵੀ ਉਹਨਾਂ ਨੂੰ ਵੀ ਜੇ ਕੋਈ ਸਮੱਸਿਆ ਆਵੇ ਤਾਂ ਆਪਾਂ ਉਹਨਾਂ ਨੂੰ ਵੀ ਇਹਨਾਂ ਹਸਪੀਟਲਸ ਦੇ ਵਿੱਚ ਆਪਾਂ ਉਹਨਾਂ ਨੂੰ ਕੇਅਰ ਕਰ ਸਕਦੇ ਹਾਂ?
ਬਿਲਕੁਲ, ਇਕਵਾਈਨਸ ਦੇ ਵਿੱਚ ਜ਼ਿਆਦਾਤਰ ਜਿਹੜੀ ਪ੍ਰੋਬਲਮ ਦੇਖਣ ਚ ਆਉਂਦੀ ਹੈ, ਉਹ ਟੈਟਨਸ ਦੀ ਆਉਂਦੀ ਹੈ ਜੀ।
ਅੱਛਾ ਜੀ।
ਅੱਛਾ ਜੀ।
ਮੇਨ ਜਿਹੜਾ ਇੰਡੋਰ ਹੈ ਉਹ ਤਾਂ ਸਾਰਿਆਂ ਲਈ ਹੈ, ਉਹ ਤਾਂ
ਬਿਲਕੁਲ।
ਜੀ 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 ਜੀ
ਸਾਰਿਆਂ ਲਈ ਹੈ, ਉਹ ਤਾਂ ਜਿਹੜੇ ਵੀ ਜਾਨਵਰ ਰੱਖਣਾ ਚਾਹਣਗੇ ਜੀਵ ਉੱਥੇ ਰਹਿ ਸਕਦੇ ਆ।
ਜੀ ਜੀ।
ਡਿਪਾਰਟਮੈਂਟ ਨੇ ਜਿਹੜਾ ਇਹ ਸੋਚ ਰੱਖੀ ਵੀ ਕਿਉਂਕਿ ਟੈਟਨਸ ਦੀ ਵੈਕਸੀਨੇਸ਼ਨ ਰੂਟੀਨ ਦੇ ਵਿੱਚ ਸਾਰੇ ਨਹੀਂ ਕਰਾਉਂਦੇ, ਜਿਹੜੇ ਤਾਂ ਜਿਨ੍ਹਾਂ ਕੋਲ ਥੋਰੋਬ੍ਰੈਡ ਨੇ, ਬਹੁਤ ਮਹਿੰਗੇ ਨੇ, ਉਹ ਤਾਂ ਰੂਟੀਨ ਵੈਕਸੀਨੇਸ਼ਨ ਕਰਾਉਂਦੇ ਰਹਿੰਦੇ ਆ।
ਹੂੰ
ਪਰ ਜਿਵੇਂ ਰੇੜੇ ਘੋੜੇ ਵਾਲੇ ਹੈ, ਖੱਚਰਾਂ ਨੇ ਜਾਂ ਜਿਹੜੇ ਭੱਠਿਆਂ ਦੇ ਕੰਮ ਕਰਦੇ ਆ,
ਹੂੰ
ਹਾਂਜੀ ਹਾਂਜੀ।
ਉਹ ਬਿਲਕੁਲ ਨਹੀਂ ਵੈਕਸੀਨੇਸ਼ਨ ਕਰਾਉਂਦੇ।
ਨਹੀਂ ਲਵਾਉਂਦੇ, ਹਾਂ।
ਸੋ ਉਹਦੇ ਵਿੱਚ ਵਿਭਾਗ ਨੇ ਸੋਚਿਆ ਵੀ ਕਿਉਂ ਨਾ ਆਪਾਂ ਇਹਨਾਂ ਦੀ ਜਾਨ ਵੀ ਤਾਂ ਬਚਾਉਣੀ ਸਾਡੀ ਡਿਊਟੀ ਹੈ ਜੀ।
ਹੂੰ
ਹਾਂਜੀ,
ਹੂੰ ਹੂੰ
ਉਹਦੇ ਲਈ ਜਿਹੜੀ ਐਂਟੀ ਟੈਟਨਸ ਦੇ ਉੱਪਰ ਟੈਟਨਸ ਟੌਕਸਾਈਡ ਦੀ ਜਿਹੜੀ ਵੈਕਸੀਨ ਆ, ਉਹ ਲਗਾਉਣੀ ਸ਼ੁਰੂ ਕੀਤੀ ਹੈ ਜੀ। ਸੋ ਉਹ
ਠੀਕ ਹੈ ਜੀ।
ਬਹੁਤ ਵਧੀਆ ਗੱਲ ਹੈ ਜੀ।
ਸਾਡੇ ਸਾਰੇ ਡਿਪਾਰਟਮੈਂਟ ਦੇ ਵਿੱਚ ਅਵੇਲੇਬਲ ਹੈ ਜੀ, ਸਾਰਿਆਂ ਦੇ ਕੋਲ ਅਵੇਲੇਬਲ ਹੈ। ਉਹ ਵੈਕਸੀਨੇਸ਼ਨ ਕਿਤੋਂ ਵੀ ਜਾ ਕੇ ਤੁਸੀਂ ਫ੍ਰੀ ਆਫ ਕਾਸਟ ਜਿਹੜੀ ਲਗਵਾ ਸਕਦੇ ਹੈ।
ਹੂੰ
ਸੋ ਮੈਕਸਿਮਮ ਜਿਹੜੀ ਡੈਥ ਹੀ ਟੈਟਨਸ ਕਰਕੇ ਹੁੰਦੀ ਸੀ, ਸੋ ਕੋਸ਼ਿਸ਼ ਹੈ ਵੀ ਜਿਹੜੀ ਉਹ ਵੀ ਇੱਕ ਡੈਥ ਜਿਹੜਾ ਮੋਰਟੈਲਿਟੀ ਉਹਨੂੰ ਵੀ ਅਸੀਂ ਘਟਾ ਸਕੀਏ ਤੇ ਉਹਨਾਂ ਦੀ ਜਾਨ ਵੀ ਬੇਜ਼ਬਾਨਾਂ ਦੀ ਬਚਾਈਏ
ਵੀ ਉਹ ਇਹ ਤਾਂ ਤੁਸੀਂ ਡਾਕਟਰ ਸਾਹਿਬ ਟੈਟਨਸ ਦੀ ਗੱਲ ਕਰਦੇ ਆ, ਜਿੱਦਾਂ ਹੁਣ ਮੌਸਮ ਬਦਲ ਰਿਹਾ ਗਾਹਾਂ ਹਨਾ, ਤੇ ਇਹ ਅੱਜ ਕੱਲ੍ਹ ਕਿਹੜੀ ਕੋਈ ਹੋਰ ਵੀ ਕੋਈ ਵੈਕਸੀਨੇਸ਼ਨ ਹੈਗੀ ਆ ਜਿਹੜੀ ਅੱਜ ਕੱਲ੍ਹ ਚੱਲ ਰਹੀ ਆ ਤੇ ਜਿਹੜੀ ਗਰਮੀਆਂ ਦੇ ਹੁਣ ਮੌਸਮ ਦੇ ਲਈ ਕਰਕੇ ਤੁਸੀਂ?
ਜੀ। ਬਿਲਕੁਲ ਬਿਲਕੁਲ, ਹੁਣ ਅੱਜ ਕੱਲ੍ਹ ਮੂੰਹ ਖੁਰ ਦੀ ਚੱਲਦੀ ਪਈ ਹੈ ਜੀ।
ਅੱਛਾ, ਉਹ ਦੇ ਰਹੇ ਹੋ
ਬਿਲਕੁਲ, NADCP ਦੇ ਅੰਡਰ ਮੂੰਹ ਖੁਰ ਦੀ ਵੈਕਸੀਨੇਸ਼ਨ ਚੱਲਦੀ ਪਈ ਹੈ, ਫ੍ਰੀ ਆਫ ਕਾਸਟ ਹੈ ਜੀ
ਜੀ।
ਹੂੰ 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 ਹੂੰ
ਟੋਟਲੀ। ਮੂੰਹ ਖੁਰ ਦੀ ਬਿਮਾਰੀ ਦਾ ਮੇਨ ਆਪਾਂ ਇੱਕਦਮ ਤਾਂ ਜੇ ਕਹੀਏ ਵੀ ਡੈਥ ਨਹੀਂ ਹੁੰਦੀ ਜਦੋਂ ਕਿਤੇ ਬਿਮਾਰੀ ਆਏ, ਪਰ ਮੂੰਹ 'ਚ ਛਾਲੇ, ਪੈਰਾਂ 'ਚ ਛਾਲੇ, ਜਾਨਵਰ ਦਾ ਦੁੱਧ ਸੁੱਕ ਜਾਣਾ, ਉਹਦਾ ਕੁਝ ਨਹੀਂ ਰਹਿੰਦਾ ਜੀ ਪੱਲੇ, ਦੁੱਧ ਠੀਕ ਨਹੀਂ ਹੁੰਦਾ ਫਿਰ ਕਿੰਨੇ ਕਿੰਨੇ ਮਹੀਨੇ। ਤੇ ਕੰਡਮ ਹੋ ਜਾਂਦਾ। ਆਪਾਂ ਇਸੇ ਕਰਕੇ ਉਹਨੂੰ ਕਹਿ ਦਿੰਦੇ, ਵਰਡ ਯੂਜ਼ ਕਰ ਰਹੇ ਹਾਂ ਕੰਡਮ, ਵੀ ਉਹ ਨਹੀਂ ਦੁੱਧ ਦੇਣ ਦੇ ਕਾਬਿਲ ਨਹੀਂ ਰਹਿੰਦਾ, ਉਹਦੇ ਆਪਣੀ ਵੀ ਤਕਲੀਫ ਰਹਿੰਦੀ ਹੈ। ਤੇ ਜੇ ਸਾਲ 'ਚ ਦੋ ਵਾਰੀ ਵੈਕਸੀਨੇਸ਼ਨ, ਉਹ ਵੀ ਮੁਫਤ ਜਿਹੜੀ ਮਿਲਦੀ ਪਈ ਹੈ, ਉਹ ਕਰਵਾ ਲਈਏ ਤੇ ਉਹਦੇ 'ਚ ਕੀ ਗਲਤ ਗੱਲ ਹੈ?
ਚੰਗੀ ਗੱਲ ਹੈ ਜੀ। ਡਾਕਟਰ ਸਾਹਿਬ, ਫੋਨ ਆਇਆ ਜੀ ਇੱਕ, ਉਹ ਲੈ ਲਈਏ। ਹੈਲੋ ਜੀ। ਹੈਲੋ।
ਹਾਂਜੀ, ਡਾਕਟਰ ਸਾਹਿਬ ਨਾਲ ਗੱਲ ਕਰਨੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਲ ਪੁੱਛੋ ਜੀ। ਕੌਣ ਸਾਹਿਬ ਬੋਲਦੇ ਹੋ, ਕਿਹੜੇ ਪਿੰਡ ਤੋਂ ਬੋਲਦੇ ਹੋ?
ਮੈਂ ਜੀ ਗਿੱਦੜਾਂ ਵਾਲੀ ਪਿੰਡ ਹੈ, ਤਹਿਸੀਲ ਅਬੋਹਰ, ਜ਼ਿਲ੍ਹਾ ਫਾਜ਼ਿਲਕਾ ਤੋਂ ਕਰ ਰਿਹਾ। ਬਿੱਟੂ ਪ੍ਰਧਾਨ ਜੀ, ਬੀਜੇਪੀ ਦਾ ਪ੍ਰੈਜ਼ੀਡੈਂਟ ਰਿਹਾ ਜੀ।
ਸਵਾਲ ਪੁੱਛੋ ਜੀ।
ਸਵਾਲ ਡਾਕਟਰ ਸਾਹਿਬ ਇਹ ਕਹਿੰਦੇ ਆ, ਪਸ਼ੂਆਂ ਜਿਹੜੀਆਂ ਮੱਝਾਂ ਦੀ ਗਿਣਤੀ ਬਹੁਤ ਘਟਾ ਦਿੱਤੀ, 7-8 ਲੱਖ ਤੋਂ ਥੱਲੇ ਹੀ ਜਾ ਰਹੀ ਏ। ਕੋਈ ਸਰਕਾਰ ਨੂੰ ਉਪਰਾਲਾ ਕਰਾਓ ਵੀ ਸਰਕਾਰ ਨੂੰ ਕਹੋ, ਪੰਜਾਬ ਸਰਕਾਰ ਕਰੇ, ਸੈਂਟਰ ਕਰੇ, ਸਾਡੇ ਉੱਤੇ ਪੰਜਾਬ ਸਰਕਾਰ ਲਿਖੇ ਸੈਂਟਰ ਨੂੰ ਵੀ ਪਸ਼ੂਆਂ ਦਾ ਦੁੱਧ ਤਾਂ ਗਰਮੀ 'ਚ ਬਿਲਕੁਲ ਪਸ਼ੂ ਘਟ ਜਾਂਦੇ ਨੇ, ਦੁੱਧ ਤਾਂ ਸਾਰੇ 50% 25% ਰਹਿ ਜਾਂਦਾ ਜੀ ਪਸ਼ੂਆਂ ਦਾ, ਚਾਰਾ ਖਤਮ ਹੋ ਜਾਂਦਾ ਜੀ, ਕਣਕ ਆ ਜਾਂਦੀ ਏ।
ਹਾਂਜੀ ਡਾਕਟਰ ਸਾਹਿਬ।
ਇਹਨਾਂ ਦਾ ਜਿਹੜਾ ਬਿੱਟੂ ਜੀ ਦਾ ਕੁਐਸਚਨ ਇਹ ਹੈ ਵੀ ਦੁੱਧ ਘਟ ਰਿਹਾ, ਪਰ ਜੇ ਪ੍ਰੀਲਿਮ ਰਿਪੋਰਟ ਮੈਂ ਸੈਂਸਸ ਦੀ ਜਿਹੜੀ ਗੱਲ ਕਰਾਂ, ਜੇ ਉਸ ਰਿਪੋਰਟ ਨੂੰ ਦੇਖੀਏ ਤੇ ਜਿਹੜੀ ਪਾਪੂਲੇਸ਼ਨ ਘਟੀ ਹੈ ਉਹਦੇ ਨਾਲ ਜਿਹੜੀ ਦੁੱਧ ਨਹੀਂ ਘਟਿਆ ਉਹਦਾ ਕਾਰਨ ਕੀ ਹੈ?
ਜੀ,
ਇੱਕ ਤਾਂ ਆਪਣੇ ਜਿਹੜੇ ਯੰਗ ਜਨਰੇਸ਼ਨ ਆਪਾਂ ਕਹੀਏ ਜਾਂ ਜਿਹੜੇ ਪਹਿਲੇ ਵੀ ਸੀ ਆਪਣੇ ਬਜ਼ੁਰਗ ਜਿਨ੍ਹਾਂ ਨੂੰ ਸ਼ੌਕ ਸੀ, ਉਹ ਤਾਂ ਸਾਰੇ ਫੋਰਨ ਕੰਟਰੀ ਜਾਣਾ ਸ਼ੁਰੂ ਹੋ ਗਏ।
ਜੀ ਜੀ
ਯੰਗ ਜਨਰੇਸ਼ਨ ਇੱਥੇ ਪਿੰਡਾਂ ਦੇ ਵਿੱਚ ਕੰਪੈਰੀਟਿਵਲੀ ਘਟ ਗਈ ਜਿਨ੍ਹਾਂ ਨੇ ਪਾਲਨੇ ਸੀ। ਸੈਕਿੰਡ ਕਿਹੜਾ ਕੀ ਰੀਜ਼ਨ ਹੈ ਵੀ ਜਿਹੜੇ ਪਹਿਲਾਂ ਹੁੰਦਾ ਸੀ ਵੀ ਜਿਹਦੇ ਕੋਲ 2 ਜਾਂ 4 ਕਿਲੋ ਵਾਲਾ ਵੀ ਜਾਨਵਰ ਸੀ ਨਾ, ਉਹ ਰੱਖ ਲੈਂਦਾ ਸੀ। ਹੁਣ ਉਹ ਕਹਿੰਦੇ ਜੀ ਰੱਖਣਾ ਜਾਨਵਰ ਉਹ ਹੈ ਜਿਹਦਾ ਦੁੱਧ ਜ਼ਿਆਦਾ ਹੈ,
40 ਕਿਲੋ ਹੋਵੇ 4 ਦੀ ਬਜਾਏ।
ਬਿਲਕੁਲ।
ਜਿਹੜਾ ਰਿਕਾਰਡ ਹੈ 80-80 ਕਿਲੋ ਤੱਕ ਦਾ ਰਿਕਾਰਡ ਜਾਂਦਾ ਪਿਆ।
ਵਾਹ ਜੀ ਵਾਹ।
ਪੋਪੂਲੇਸ਼ਨ ਘਟੀ ਪਰ ਦੁੱਧ ਦੀ ਪ੍ਰੋਡਕਸ਼ਨ ਉੱਥੇ ਹੀ ਹੈ। ਸੋ ਹੁਣ ਬੈਸਟ ਕੁਆਲਿਟੀ ਦੇ ਜਿਹੜੇ ਜਾਨਵਰ ਨੇ, ਬੈਸਟ ਜਰਮ ਪਲਾਜ਼ਮ ਹੈ ਜਿਹੜਾ, ਉਹ ਰੱਖਣਾ ਸ਼ੁਰੂ ਕਰ ਫਾਰਮਰ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਦੇਖੋ ਪਸ਼ੂ ਦੁੱਧ ਬਹੁਤ ਦਿੰਦੇ ਆ ਹਨਾ, ਇਹਨਾਂ ਪਸ਼ੂਆਂ ਦੇ ਵਿੱਚ ਆਮ ਤੌਰ ਤੇ ਅਸੀਂ ਸੁਣਿਆ ਕਿ ਮਲੱਪਾਂ ਦੀ ਸਮੱਸਿਆ ਕਾਫੀ ਆ ਜਾਂਦੀ ਹੈ ਨਾ, ਭਾਵੇਂ ਆਪਾਂ ਪਹਿਲਾਂ ਕਹਿੰਦੇ ਹੁੰਦੇ ਸੀ ਬਜ਼ੁਰਗ ਵੀ ਬੱਚਿਆਂ 'ਚ ਹੀ ਆਉਂਦੀ ਹੈ, ਪਰ ਨਹੀਂ, ਹੁਣ ਵੱਡਿਆਂ 'ਚ ਵੀ ਇਹ ਮਲੱਪਾਂ ਦੀ ਸਮੱਸਿਆ ਹੈਗੀ ਹੈ ਨਾ। ਸੋ ਕੀ ਉਹਦੇ ਲਈ ਕੀ ਸਕੀਮ ਆ, ਕਿਸ ਤਰ੍ਹਾਂ ਵਿਭਾਗ ਇਹਨੂੰ
ਐਸਕਾਰਟ ਦੇ ਅੰਡਰ ਅਸੀਂ ਹੁਣ ਡੀਵਾਰਮਿੰਗ ਜਿਹੜੀ ਮੂੰਹ ਖੁਰ ਦੀ ਵੈਕਸੀਨੇਸ਼ਨ ਸ਼ੁਰੂ ਕੀਤੀ, ਉਸ ਤੋਂ ਪਹਿਲਾਂ ਅਸੀਂ ਡੀਵਾਰਮਿੰਗ ਸਾਰੇ ਪਿੰਡਾਂ ਦੇ ਵਿੱਚ ਵੰਡੀ ਹੈ ਸੋ ਸਾਰਿਆਂ ਨੂੰ ਮਲੱਪ ਰਹਿਤ ਕਰਕੇ ਫਿਰ ਵੈਕਸੀਨੇਸ਼ਨ ਸ਼ੁਰੂ ਕੀਤੀ ਹੈ।
ਜੀ।
ਉਹਦੇ ਦੋ ਫਾਇਦੇ ਹੈ। ਇੱਕ ਤਾਂ ਜਿੱਥੇ ਜਿਹੜਾ ਅਸੀਂ ਕਹਿੰਦੇ ਨਾ ਵੀ ਜਿੰਨਾ ਭੋਜਨ ਉਹਨੂੰ ਖਾਏਗਾ, ਪੱਠੇ ਖਾਏਗਾ, ਓਨਾ ਲੱਗਣਾ ਸ਼ੁਰੂ ਹੋ ਜਾਏਗਾ, ਦੁੱਧ ਦੀ ਪ੍ਰੋਡਕਸ਼ਨ ਵਧੇਗੀ।
ਜੀ ਜੀ ਜੀ।
ਸੈਕੰਡਲੀ ਜਿਹੜਾ ਵੈਕਸੀਨ ਦਾ ਅਸਰ ਹੈ ਉਹ ਵੀ ਪੋਜ਼ਿਟਿਵ ਜ਼ਿਆਦਾ ਆਏਗਾ। ਤੇ ਜੇ ਵੈਕਸੀਨ ਦਾ ਟਾਈਟਰ ਸਾਡਾ ਅੱਛਾ ਆ ਗਿਆ ਤੇ ਫਿਰ ਅਸੀਂ ਇਹਨੂੰ FMD eradication programme ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਚੱਲਦਾ ਹੈ, ਜੇ ਉਹਦੇ ਵਿੱਚ ਆ ਗਈ, ਅਸੀਂ ਇਹਨੂੰ ਮੂੰਹ ਖੁਰ ਤੋਂ ਮੁਕਤ ਜਿਹੜੀ ਆਪਣੀ ਸਟੇਟ ਕਰਨੀ ਹੈ।
ਅੱਛਾ ਡਾਕਟਰ ਸਾਹਿਬ, ਇੱਕ ਉਹ ਬਿਮਾਰੀ ਹੁੰਦੀ ਲੰਪੀ ਲੰਪੀ ਸਕਿਨ, ਹਾਂ ਆ ਉਹਦਾ ਵੀ ਕੁਝ ਕਰ ਰਿਹਾ ਵਿਭਾਗ ਜੀ ਉਹਦੇ ਬਾਰੇ?
ਲੰਪੀ ਸਕਿਨ। ਹਾਂਜੀ। ਬਿਲਕੁਲ ਜੀ, ਹੁਣ ਪਿੱਛੇ ਅਸੀਂ ਨਾਰਮਲੀ ਕੈਟਲ ਦੇ ਵਿੱਚ, ਉਹ ਗਾਵਾਂ ਦੇ ਵਿੱਚ ਜ਼ਿਆਦਾ ਬਿਮਾਰੀ, ਸੋ 25 ਲੱਖ ਡੋਜ਼ਾਂ ਲਗਾ ਕੇ ਹਟੇ ਹਾਂ ਜੀ ਅਸੀਂ ਹੁਣ। ਹਰ ਸਾਲ ਲੱਗਣੀ ਹੈ ਜੀ ਇਹ ਵੈਕਸੀਨ। ਸੋ 25 ਲੱਖ ਡੋਜ਼ ਜਨਵਰੀ ਫਰਵਰੀ ਦੇ ਵਿੱਚ ਲੱਗਣੀ ਲੱਗਣੀ ਹੈ ਜੀ। ਹੁਣ ਵੀ ਲਗਾਈ ਹੈ, ਪਿਛਲੇ ਸਾਲ ਵੀ ਲਗਾਈ ਹੈ, ਔਰ ਇਹੀ ਰੀਜ਼ਨ ਹੈ ਵੀ ਆਪਣੇ ਇਸ ਵਾਰੀ ਲੰਪੀ ਦਾ ਇੱਕ ਵੀ ਕੇਸ ਨਹੀਂ ਆਇਆ।
ਅੱਛਾ ਡਾਕਟਰ ਸਾਹਿਬ, ਗਰਮੀਆਂ ਮੂਹਰੇ ਆ ਰਹੀਆਂ ਨੇ, ਸੋ ਗਾਈਡਲਾਈਨਸ ਸਾਡੇ ਕਿਸਾਨ ਵੀਰਾਂ ਨੂੰ ਦੇ ਦਿਓ ਕਿ ਜਿਹੜੇ ਪਸ਼ੂ ਪਾਲਦੇ ਨੇ ਕਿ ਕਿਹੋ ਜੀ ਉਹ ਰੱਖ ਰਖਾਵ ਕਰਨ ਪਸ਼ੂਆਂ ਦਾ, ਹਨਾ?
ਹੀਟ ਵੇਵ ਦੇ ਅਸੀਂ ਜਿਹੜੀ ਆਪਣੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਪੰਜਾਬ ਸਰਕਾਰ ਨੇ ਜੀ, ਗਵਰਨਮੈਂਟ ਆਫ ਇੰਡੀਆ ਵੱਲੋਂ ਵੀ ਹੋ ਗਈ, ਪੰਜਾਬ ਸਰਕਾਰ ਵੱਲੋਂ ਵੀ ਹੋ ਗਈ, ਵੀ ਜਾਨਵਰਾਂ ਨੂੰ ਬੇਸਿਕਲੀ ਕੀ ਹੈ ਵੀ ਇਹ ਨਹੀਂ ਵੀ ਧੁੱਪੇ ਬੰਨ੍ਹ ਛੱਡਣਾ, ਉਹ ਤਾਂ ਵੈਸੇ ਹੀ ਪਤਾ ਹੈ ਗਰਮੀ ਦੇ ਵਿੱਚ ਆਪਾਂ ਨਹੀਂ ਬੰਨ੍ਹ ਸਕਦੇ। ਈਵਨ ਅੱਜ ਕੱਲ੍ਹ ਜਿਹੜਾ ਸਪ੍ਰਿੰਕਲਰ ਬੜੇ ਅੱਛੇ ਲਗਾ ਰਹੇ ਆ ਜੀ, ਪਾਣੀ ਦਾ ਥੋੜ੍ਹਾ ਥੋੜ੍ਹਾ ਸਪ੍ਰਿੰਕਲ ਕਰਦੇ ਰਹੋ, ਟੈਂਪਰੇਚਰ ਜਿਹੜਾ ਉਸ ਸ਼ੈੱਡ ਦਾ ਤੇ ਬਾਹਰ ਦਾ ਟੈਂਪਰੇਚਰ 4 ਤੋਂ 5 ਡਿਗਰੀ ਦਾ ਫਰਕ ਰਹਿੰਦਾ। ਤੇ ਜਿਹੜੇ ਜਾਨਵਰ ਕੱਚੀ ਜਗ੍ਹਾ ਦੇ ਉੱਤੇ ਰਹਿੰਦੇ ਆ, ਉਸ ਜਗ੍ਹਾ ਦੇ ਉੱਤੇ ਅਸੀਂ ਦੇਖਦੇ ਟੈਂਪਰੇਚਰ ਮੇਨਟੇਨ ਰਹਿੰਦਾ। ਇੱਕ ਹੈ ਵੀ ਆਪਾਂ ਪਾਣੀ ਨਾਰਮਲੀ ਕਹਿੰਦੇ ਸਵੇਰੇ ਸ਼ਾਮ ਪਿਆ ਦਈਏ ਨਾ, ਪਾਣੀ ਹਮੇਸ਼ਾ ਅਵੇਲੇਬਲ ਹੋਣਾ ਚਾਹੀਦਾ
ਐਵਰੀ ਟਾਈਮ, ਹਰ ਵਕਤ,
ਆਲਵੇਜ਼। ਜਿੱਥੇ ਦੁੱਧ ਦੇ ਵਿੱਚ ਵੀ ਜ਼ਿਆਦਾ ਟਾਈਮ ਆਪਾਂ ਦੇਖੀਏ ਪਰਸੈਂਟੇਜ ਤਾਂ ਪਾਣੀ ਦੀ ਹੈ, ਜੇ ਪਾਣੀ ਪੀਂਦਾ ਰਹੇਗਾ ਜਾਨਵਰ, ਉਹਦੇ ਉੱਤੇ ਸਟ੍ਰੈਸ ਬਿਲਕੁਲ ਨਹੀਂ ਹੋਏਗਾ ਤੇ ਨੈਚੁਰਲੀ ਦੁੱਧ ਦੀ ਪ੍ਰੋਡਕਸ਼ਨ ਤੇ ਵੀ ਫਰਕ ਪਏਗਾ।
ਜੀ ਜੀ ਜੀ।
ਅੱਛਾ, ਪਿਛਲੀ ਵਾਰ ਜਦੋਂ ਮੈਂ ਇਹਨਾਂ ਨੂੰ ਮਿਲਿਆ ਡਾਕਟਰ ਸਾਹਿਬ ਨੂੰ, ਤੇ ਇੱਕ ਅੰਗਰੇਜ਼ੀ 'ਚ ਨਾਂ ਲੈਂਦੇ ਸੀ, ਬੋਵਾਈਨ ਬਰੀਡਿੰਗ ਅਥਾਰਟੀ ਕਰਕੇ ਕੁਝ।
ਅੱਛਾ
ਡਾਕਟਰ ਸਾਹਿਬ, ਉਹ ਕੀ ਤਾਂ ਉਹਦੀ ਮਹੱਤਤਾ ਕੀ ਆ, ਹੁਣ ਉਹ ਵੀ ਦੱਸ ਦਿਓ ਨਾ ਸਾਨੂੰ ਸਮਝ ਤੇ ਆਵੇ।
ਤੁਸੀਂ ਯਾਦ ਰੱਖ ਲਿਆ,
ਬਿਲਕੁਲ, ਬਹੁਤ ਹੀ ਵੱਡਾ ਸਟੈਪ ਹੈ ਜੀ। ਬੋਵਾਈਨ ਬਰੀਡਿੰਗ ਅਥਾਰਟੀ ਐਸਟੈਬਲਿਸ਼ ਕਰਨ ਦਾ ਮਤਲਬ ਕੀ ਸੀ ਵੀ ਕਈ ਵਾਰੀ ਕੀ ਹੁੰਦਾ ਵੀ ਆਪਾਂ ਇੱਕ ਬਰੀਡਿੰਗ ਪਾਲਿਸੀ ਬਣਾਈ ਹੈ ਵੀ ਅਸੀਂ ਬਹੁਤ ਵਧੀਆ ਜਰਮ ਪਲਾਜ਼ਮ ਲੈ ਕੇ ਆਣਾ, ਜਿਵੇਂ ਹੁਣੇ ਹੀ ਆਪਣਾ ਇੱਕ ਕੁਐਸਚਨ ਵੀ ਆਇਆ ਵੀ ਇਹਦੇ ਵਿੱਚ ਆਪਾਂ ਇਹਨਾਂ ਦੇ ਦੁੱਧ ਵਧਾਉਣ ਦੇ ਲਈ ਜਾਂ ਦੂਜੀ ਚੀਜ਼ ਲਈ ਕੀ ਉਪਰਾਲੇ ਕਰ ਰਹੇ ਹਾਂ। ਇਹ ਵੀ ਇੱਕ ਉਹਨਾਂ ਉਪਰਾਲਿਆਂ ਦੇ ਵਿੱਚ ਹੀ ਹੈ ਵੀ ਚੰਗੀ ਕੁਆਲਿਟੀ ਦਾ ਸੀਮਨ ਜਿਹੜਾ ਹੈ ਡਿਪਾਰਟਮੈਂਟ ਅਵੇਲੇਬਲ ਕਰਾ ਰਿਹਾ ਫਾਰਮਰਸ ਨੂੰ, ਤਾਂ ਜੋ ਚਾਹੇ ਥੋੜੇ ਜਾਨਵਰ ਰੱਖੇ, ਦੁੱਧ ਦੀ ਪ੍ਰੋਡਕਸ਼ਨ ਜ਼ਿਆਦਾ ਹੋਵੇ।
ਜ਼ਿਆਦਾ ਹੋਵੇ।
ਬੋਵਾਈਨ ਬਰੀਡਿੰਗ ਅਥਾਰਟੀ ਦੇ ਵਿੱਚ ਨੈਚੁਰਲੀ ਜਿਹੜੀਆਂ ਬਰੀਡਿੰਗ ਪਾਲਿਸੀਜ਼ ਡਿਪਾਰਟਮੈਂਟ ਦੀਆਂ ਨੇ ਉਹ ਲਾਗੂ ਹੋਣਗੀਆਂ। ਹੁੰਦਾ ਕੀ ਸੀ ਵੀ ਮੈਨੂੰ ਕਿਤੋਂ ਸਸਤਾ ਸਟ੍ਰਾ ਮਿਲ ਗਿਆ, ਮੈਂ ਉਹਨੂੰ ਯੂਜ਼ ਕਰ ਲਿਆ, ਤੇ ਫਾਰਮਰ ਨੂੰ ਤਾਂ ਇਹ ਪਤਾ ਹੀ ਨਹੀਂ, ਉਹਨੂੰ ਤਾਂ ਇਹੀ ਪਤਾ ਵੀ ਮੇਰੇ ਗੱਭਣ ਹੋਣੀ ਚਾਹੀਦੀ ਹੈ ਜੀ, ਬੱਚਾ ਹੋਣਾ ਚਾਹੀਦਾ, ਦੁੱਧ ਆਵੇ ਬਸ। ਉਹਨੂੰ ਇਹ ਨਹੀਂ ਪਤਾ ਵੀ ਦੁੱਧ 10 ਕਿਲੋ ਵੀ ਦੁੱਧ ਹੀ ਹੁੰਦਾ ਤੇ 40 ਕਿਲੋ ਵੀ ਦੁੱਧ ਹੀ ਹੁੰਦਾ, ਵੀ ਬੈਸਟ ਜਰਮਪਲਾਜ਼ਮ ਚਾਹੀਦਾ। ਸੋ ਹੁਣ ਕੋਈ ਇਸ ਤਰੀਕੇ ਨਾਲ ਜਿਹੜੇ ਰਜਿਸਟਰਡ ਬਰੀਡਰ ਨੇ ਉਹਨਾਂ ਦਾ ਹੀ ਜਿਹੜਾ ਉਹ ਸਟ੍ਰਾ ਯੂਜ਼ ਕੀਤਾ ਜਾਏਗਾ, ਜਿਹੜਾ ਕਿ ਵਿਭਾਗ ਦੇ ਨਾਲ ਬੋਵਾਈਨ ਬਰੀਡਿੰਗ ਅਥਾਰਟੀ ਦੇ ਨਾਲ ਰਜਿਸਟਰਡ ਹੋਏਗਾ, ਤੇ ਰਜਿਸਟਰਡ ਉਹੀ ਹੋਏਗਾ ਜਿਹੜੇ ਇਹਨਾਂ ਦੇ ਸਾਰੇ ਪੈਰਾਮੀਟਰਸ ਪੂਰਾ ਕਰਦਾ ਹੋਏਗਾ। ਸੋ ਫਾਰਮਰ ਦੀ ਸੇਫਟੀ ਦੇ ਲਈ ਬੋਵਾਈਨ ਬਰੀਡਿੰਗ ਅਥਾਰਟੀ ਪਸ਼ੂ ਪਾਲਣ ਵਿਭਾਗ ਨੇ ਐਸਟੈਬਲਿਸ਼ ਕਰ ਦਿੱਤੀ ਹੈ, ਔਰ ਇਸ ਚੀਜ਼ ਦੀ ਐਪਰੀਸੀਏਸ਼ਨ ਗਵਰਨਮੈਂਟ ਆਫ ਇੰਡੀਆ the meetings ਦੇ ਵਿੱਚ ਵੀ ਹੋਈ ਹੈ ਵੀ ਸਟੇਟ ਨੇ ਆਪਣਾ ਇਹ ਬਹੁਤ ਵੱਡਾ ਉਪਰਾਲਾ
ਡਾਕਟਰ ਸਾਹਿਬ, ਦੇਖੋ ਇਹ ਬਹੁਤ ਵਧੀਆ ਗੱਲ ਹੈ। ਇੱਕ ਅੱਜ ਕੱਲ੍ਹ ਪੈਟ ਸ਼ਾਪਸ ਦਾ ਬੜਾ ਰਿਵਾਜ ਚੱਲ ਪਿਆ ਤੇ ਡੌਗ ਬਰੀਡਿੰਗ ਦੇ ਰੂਲਸ ਵੀ ਬਣ ਚੁੱਕੇ ਆ।
ਬਿਲਕੁਲ ਜੀ।
ਥੋੜ੍ਹਾ ਜਿਹਾ ਇਹਨਾਂ ਦੀ ਮਹੱਤਤਾ ਸਾਨੂੰ ਜ਼ਰੂਰ ਦੱਸੋ।
ਇਹ ਵੀ ਜਿਹੜੇ ਪੈਟਸ ਦਾ ਆਪਾਂ ਦੇਖੀਏ, ਮੈਕਸਿਮਮ ਆਪਾਂ ਅਟੈਚਮੈਂਟ ਪੈਟਸ ਦੇ ਨਾਲ ਸਾਡੀ ਨਾਰਮਲ ਤਰੀਕੇ ਨਾਲ ਵੀ ਅਸੀਂ ਉਹਨਾਂ ਨਾਲ ਗੱਲਾਂ ਕਰਨੇ ਆ, ਇੰਟਰੈਕਟ ਕਰਨੇ ਆ।
ਹੂੰ
ਜਦੋਂ ਅਸੀਂ ਸਟ੍ਰੈਸ ਦੇ ਵਿੱਚ ਆ, ਉਹਨਾਂ ਨੂੰ ਕੋਲ ਰੱਖਣੇ ਆ, ਜਾਂ ਜੇ ਬੀਪੀ ਹਾਈ ਹੈ ਤੇ ਤੁਸੀਂ ਆਪਣੇ ਪੈਟ ਨਾਲ ਖੇਡ ਲਿਆ ਤੇ ਤੁਹਾਡਾ ਬੀਪੀ ਨਾਰਮਲ ਆ ਜਾਂਦਾ।
ਹੂੰ ਹਾਂ, ਨਾਰਮਲ ਹੋ ਜਾਂਦਾ ਜੀ।
ਸੋ ਸਾਡੀ ਇਹ ਮੈਂ ਕਹਿੰਦਾ ਰੂਹ ਦੀ ਖੁਰਾਕ ਨੇ ਜੀ ਇਹ ਸਾਡੀ,
ਹਾਂਜੀ।
ਬਿਲਕੁਲ ਬਿਲਕੁਲ।
ਹੂੰ
ਠੀਕ ਹੈ ਜੀ। ਸੋ ਇਹਨਾਂ ਦਾ ਵੀ ਸੋਚਦੇ ਹੋਏ ਪਸ਼ੂ ਪਾਲਣ ਵਿਭਾਗ ਨੇ 2016-17 ਦੇ ਵਿੱਚ ਜਿਹੜੇ ਪੈਟ ਸ਼ਾਪ ਰੂਲਸ ਤੇ ਫਿਰ ਡੌਗ ਬਰੀਡਿੰਗ ਰੂਲਸ ਆਏ ਹੈ 2018 ਦੇ ਵਿੱਚ, ਉਹ ਲਾਗੂ ਕਰਵਾਏ ਆ। ਹੁਣ ਉਹਦੇ ਵਿੱਚ ਹੋਏਗਾ ਕੀ, ਪਹਿਲਾਂ ਕੀ ਹੁੰਦਾ ਸੀ,
ਜੀ। ਹੂੰ।
ਹੂੰ
ਮੇਰਾ ਬੱਚੇ ਦਾ ਦਿਲ ਕੀਤਾ ਜਾਂ ਮੇਰਾ ਦਿਲ ਕੀਤਾ ਇੱਕ ਮੈਂ ਪੈਟ ਲੈ ਕੇ ਆਣਾ ਘਰ ਦੇ ਵਿੱਚ,
ਹੂੰ
ਬਿਲਕੁਲ।
ਆਪਾਂ ਪੱਪ ਲੈਣ ਗਏ ਕਿਸੇ ਕੋਲੋਂ,
ਜੀ,
ਹੂੰ।
ਉਹਨੇ ਤੁਹਾਨੂੰ 1 ਮਹੀਨੇ ਦਾ ਪੱਪ ਹੈ ਦੇ ਦਿੱਤਾ,
ਦੇਤਾ।
ਜੀ।
ਤੁਸੀਂ ਘਰ ਲੈ ਆਏ। 1 ਮਹੀਨੇ ਦੇ ਪੱਪ ਦੀ ਕੇਅਰ ਬਹੁਤ ਜ਼ਿਆਦਾ ਹੈ।
ਹੂੰ।
ਤੁਸੀਂ ਘਰ ਲਿਆਂਦਾ, ਆ ਕੇ ਬਿਮਾਰ ਪੈ ਗਿਆ, ਦੁੱਧ ਦੂਸਰਾ ਉੱਪਰ ਲਾਤਾ, ਗਲੂਕੋਜ਼ ਲਵਾਉਣਾ ਪੈ ਗਿਆ, ਜੇ ਤਾਂ ਕਿਸਮਤ ਚੰਗੀ ਬਚ ਗਿਆ, ਨਹੀਂ ਤਾਂ ਉਹਦੀ ਡੈਥ ਹੋ ਜਾਂਦੀ।
ਨਹੀਂ ਤਾਂ ਗਿਆ। ਹੂੰ
ਐਂਡ ਜਿਹੜੇ ਟਰੋਮਾ ਦੇ ਵਿੱਚੋਂ ਉਹ ਓਨਰ ਨਿਕਲਦਾ ਸੀ, ਉਹਨੂੰ ਇਹੀ ਲੱਗਦਾ ਸੀ ਬੱਚਾ ਹੀ ਚਲਾ ਗਿਆ ਉਹਦਾ,
ਹੂੰ
ਹੂੰ।
ਹੂੰ
ਰੋਂਦੇ ਸੀ, ਅਸੀਂ ਸਾਰਾ ਕੁਝ ਦੇਖਿਆ ਸੀ। ਰੂਲਸ ਦੇ ਵਿੱਚ ਕੀ ਹੈ, ਪੈਟ ਸ਼ਾਪ ਰੂਲਸ ਦੇ ਵਿੱਚ ਵੀ ਜਿਹੜਾ ਇੱਕ ਪੈਟ ਤੁਸੀਂ ਕਿਸੇ ਕੋਲੋਂ ਲੈ ਕੇ ਆਣਾ, ਇੱਕ ਤਾਂ ਵੈਕਸੀਨੇਸ਼ਨ ਹੋਈ ਹੋਣੀ ਚਾਹੀਦੀ ਹੈ, 3 ਮਹੀਨੇ ਦਾ ਘੱਟੋ ਘੱਟ ਹੋਏਗਾ, ਪ੍ਰੋਪਰ ਬਰੀਡਰ ਦਾ ਹੋਏਗਾ।
ਹੂੰ
ਇਹ ਨਹੀਂ ਵੀ ਕਿਸੇ ਨੇ ਕੋਠੜੀ ਦੇ ਵਿੱਚ ਰੱਖਿਆ ਹੋਇਆ ਸੀ ਗੰਦਾ ਜਿਹਾ, ਤੁਹਾਨੂੰ ਚਿੱਚੜਾਂ ਨਾਲ ਭਰਿਆ ਬੁਰੇ ਹਾਲਾਤਾਂ 'ਚ ਦੇ ਦਿੱਤਾ
ਬਿਲਕੁਲ।
ਹੂੰ
ਹੂੰ।
ਵੀ ਆਹ ਫੜੋ ਮੇਰਾ ਤਾਂ ਵਿਕ ਗਿਆ ਤੇ ਤੁਹਾਡੇ ਉੱਤੇ ਪ੍ਰੋਬਲਮ ਆ ਗਈ।
ਹੂੰ। ਜੀ।
ਸੋ ਉਹ ਟਰੋਮਾ ਜਿਹੜਾ ਖਤਮ ਕਰਨ ਦੇ ਲਈ ਇਹ ਰੂਲਸ ਜਿਹੜੇ ਅੱਗੇ ਲੈ ਕੇ ਆਏ ਆ।
ਹੂੰ।
ਦੂਸਰਾ ਜਿਹੜਾ ਡੌਗ ਬਰੀਡਿੰਗ ਰੂਲਸ ਨੇ, ਮੈਂ ਸਪੋਜ਼ ਕਰੋ ਇੱਕ ਟਾਈਟ ਜਿਹੀ ਜਗ੍ਹਾ ਦੇ ਵਿੱਚ ਰਹਿਣਾ, ਮੈਂ ਇੱਕ ਪਿੰਜਰੇ 'ਚ ਇੱਕ ਥੱਲੇ ਫੀਮੇਲ ਰੱਖ ਲਈ, ਉਹਦੇ ਉੱਤੇ ਦੂਜੀ ਫੀਮੇਲ ਰੱਖ ਲਈ, ਨਾਲ ਹੀ ਤੀਜੀ ਰੱਖ ਲਈ, ਕੋਈ ਫੈਸਿਲਿਟੀ ਨਹੀਂ ਹੈ, ਬੱਚੇ ਲਈ ਗਿਆ, ਵੇਚੀ ਜਾ ਰਿਹਾ ਮੈਂ, ਉਹਨੂੰ ਇੱਕ ਮੈਂ ਮਸ਼ੀਨ ਬਣਾ ਕੇ ਰੱਖ ਦਿੱਤਾ।
ਹੂੰ। ਜੀ।
ਉਹਦੇ ਵਿੱਚ ਰੂਲਸ ਨੇ ਵੀ ਜਿੰਨੀ ਇੱਕ ਡੌਗ ਨੂੰ ਜਗ੍ਹਾ ਚਾਹੀਦੀ, ਫੀਮੇਲ ਨੂੰ ਜਗ੍ਹਾ ਚਾਹੀਦੀ ਹੈ, ਉਨੀ ਫੀਮੇਲ ਹੀ ਲਏਗੀ।
ਹੂੰ।
ਸਾਲ 'ਚ ਤੁਸੀਂ ਇੱਕ ਵਾਰੀ ਬੱਚੇ ਲੈ ਸਕੋਗੇ, ਤੁਸੀਂ ਵੱਧ ਬੱਚੇ ਨਹੀਂ ਲੈ ਸਕੋਗੇ।
ਹੂੰ।
ਹਰ ਇੱਕ ਬੱਚਾ ਪ੍ਰੋਪਰਲੀ ਡੀਵਰਮ ਹੋਏਗਾ, ਪ੍ਰੋਪਰਲੀ ਵੈਕਸੀਨੇਸ਼ਨ ਹੋਏਗਾ, ਤਾਂ ਜੋ ਤੁਹਾਡੇ ਕੋਲ ਜਦੋਂ ਬੱਚਾ ਜਾਂਦਾ ਜਿਹਦੇ ਨਾਲ ਤੁਸੀਂ 10 ਤੋਂ 15 ਸਾਲ ਕੱਢਣੇ ਆ, ਉਹ ਇੱਕ ਬੱਚੇ ਦੀ ਤਰ੍ਹਾਂ ਤੁਹਾਡੇ ਕੋਲ ਘਰ ਰਹਿਣਾ, ਤੁਸੀਂ ਉਸ ਟਰਾਮਾ ਦੇ ਵਿੱਚੋਂ ਨਾ ਨਿਕਲ ਸਕੋ।
ਹੂੰ। ਠੀਕ ਹੈ।
ਸੋ ਇਹ ਜਿਹੜੇ ਪੈਟ ਬਰੀਡਿੰਗ ਰੂਲਸ ਨੇ, dog breeding rules and pet shop rules ਨੇ।
ਹੂੰ
ਹੂੰ।
ਐਂਡ ਕਈ ਵਾਰੀ ਅਸੀਂ ਇਹ ਵੀ ਦੇਖਦੇ ਹਾਂ ਵੀ ਧੁੱਪ ਪਈ ਹੈ, ਬਾਹਰ ਪਿੰਜਰਿਆਂ ਦੇ ਵਿੱਚ ਲਾ ਕੇ ਡਿਸਪਲੇ ਕੀਤੇ ਆ ਜੀ, ਜਿਵੇਂ ਆਪਾਂ ਕੋਈ ਨਾਰਮਲ ਜਿਹੀ ਚੀਜ਼ ਲੈਣ ਜਾਣਾ,
ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਜਾਨ ਹੈ ਉਹਦੇ ਵਿੱਚ ਜੀ, ਧੁੱਪ ਦੇ ਵਿੱਚ ਬਿਨਾਂ ਪਾਣੀ ਰੋਟੀ ਦੇ ਉੱਤੇ ਤੁਸੀਂ ਡਿਸਪਲੇ ਕਰ ਕੀਤਾ, ਬਰਡਸ ਨਿੱਕੇ ਜਿਹੇ ਪਿੰਜਰਿਆਂ ਦੇ ਵਿੱਚ ਤੰਗ ਕਰਕੇ ਰੱਖੇ ਹੋਏ ਆ।
ਆਹ। ਹੂੰ। ਹੂੰ।
ਕਈ ਵਾਰੀ ਉਹ ਚੀਜ਼ਾਂ ਜਿਹੜੀਆਂ ਆਪਾਂ ਸਪੀਸੀਜ਼ ਖਤਮ ਹੋਈ ਜਾ ਰਹੀਆਂ ਨੇ, ਉਹ ਵੀ ਵਿਕਦੀਆਂ ਪਈਆਂ ਨੇ।
ਜੀ। ਹੂੰ।
ਸੋ ਉਹਨਾਂ ਚੀਜ਼ਾਂ ਦੇ ਉੱਤੇ ਚੈੱਕ ਦੇ ਲਈ ਇਹ ਰੂਲਸ ਬਣੇ ਨੇ।
ਹੂੰ।
ਇਹਦੇ ਲਈ ਪਸ਼ੂ ਭਲਾਈ ਬੋਰਡ ਪੰਜਾਬ ਜਿਹੜਾ ਐਸਟੈਬਲਿਸ਼ ਹੋ ਗਿਆ, ਉਹਦੇ ਨਾਲ ਸਾਰਿਆਂ ਨੂੰ ਰਜਿਸਟਰ ਕਰਵਾਉਣਾ ਪਏਗਾ।
ਜੀ।
ਇਹ ਗਵਰਨਮੈਂਟ ਦੇ ਰੂਲਸ ਨੇ, Animal Welfare Board of India ਦੇ ਰੂਲਸ ਨੇ, ਜਿਹੜੇ ਕਿ ਸਾਰੇ ਇੰਡੀਆ ਦੇ ਵਿੱਚ ਫੋਲੋ ਹੋਣੇ ਨੇ।
ਹੂੰ। ਹਾਂ।
ਸੋ ਇਹ ਇੱਕ ਪਸ਼ੂ ਭਲਾਈ ਦੇ ਵਿੱਚ ਇੱਕ ਬਹੁਤ ਹੀ ਵੱਡਾ ਕਦਮ ਹੈ ਜੀ ਜਿਹੜਾ ਪਸ਼ੂ ਪਾਲਣ ਵਿਭਾਗ ਪੰਜਾਬ ਨੇ ਕੀਤਾ ਜੀ।
ਹੂੰ
ਦੇਖੋ, ਆਹ ਜਿਹੜੀ ਚੀਜ਼ ਤੁਸੀਂ ਡਾਕਟਰ ਸਾਹਿਬ ਹੁਣ ਗੱਲ ਕੀਤੀ ਹੈ ਨਾ, ਸਾਨੂੰ ਪਹਿਲੀ ਗੱਲ ਤਾਂ ਇਹ ਖਿਆਲ ਰੱਖਣਾ ਚਾਹੀਦਾ ਵੀ ਉਹਨਾਂ 'ਚ ਜਾਨ ਹੈ, ਸਾਡੇ ਵਾਂਗ ਹੀ ਉਹ ਮਹਿਸੂਸ ਕਰਦੇ ਆ
ਹਾਂ, ਜਾਨ ਹੈ ਜੀ, ਜਾਨ। ਹਾਂ।
ਬਿਲਕੁਲ ਜੀ,
ਗਰਮੀ ਸਰਦੀ ਸਾਰਾ ਕੁਝ। ਔਰ ਬਹੁਤ ਵਧੀਆ ਉਪਰਾਲੇ ਡਾਕਟਰ ਸਾਹਿਬ ਤੁਸੀਂ ਕਰ ਰਹੇ ਹੋ। ਤੇ ਬਾਕੀ ਜਿੱਦਾਂ ਆਪਾਂ ਗੱਲ ਕੀਤੀ ਆ ਵੀ ਮੌਸਮ ਬਦਲ ਰਿਹਾ, ਤਾਪਮਾਨ ਵੱਧ ਰਿਹਾ, ਜੇ ਕਹੋ ਤਾਂ ਸੁਣਾਈਏ ਫਿਰ ਤਾਪਮਾਨ ਆ ਗਿਆ ਆਪਣੇ ਕੋਲ।
ਹੂੰ ਅੱਛਾ, ਹਾਂ ਹਾਂ ਹਾਂ, ਤਾਪਮਾਨ ਆ ਗਿਆ ਤੁਹਾਡੇ ਕੋਲ। ਸੁਣਾਓ ਜੀ, ਸੁਣਾਓ ਸੁਣਾਓ, ਜ਼ਰੂਰ ਸੁਣਾਓ।
ਸੋ ਤਾਪਮਾਨ ਜਿਹੜਾ ਜਲੰਧਰ ਦੇ ਆਪਣੇ ਜੇ ਅਲੱਗ-ਅਲੱਗ ਪੰਜਾਬ ਦੇ ਖਿੱਤਿਆਂ 'ਚ ਰਿਹਾ, ਉਹ ਇੱਦਾਂ ਰਿਹਾ।
ਹਾਂਜੀ
ਸਭ ਤੋਂ ਪਹਿਲਾਂ ਆਪਾਂ ਜਲੰਧਰ ਦਾ ਸੁਣਾਵਾਂਗੇ ਜੀ।
ਹਾਂਜੀ।
ਵੱਧ ਤੋਂ ਵੱਧ ਤਾਪਮਾਨ 38.1 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 21.8।
ਹੂੰ
ਗੁਰਦਾਸਪੁਰ 37.4 ਡਿਗਰੀ ਵੱਧ ਤੋਂ ਵੱਧ ਤੇ 20.5 ਡਿਗਰੀ ਘੱਟ ਤੋਂ ਘੱਟ। ਫਿਰੋਜ਼ਪੁਰ ਵੱਧ ਤੋਂ ਵੱਧ ਤਾਪਮਾਨ 39.2 ਡਿਗਰੀ ਸੈਲਸੀਅਸ ਤੇ 23 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਪਟਿਆਲਾ ਵੱਧ ਤੋਂ ਵੱਧ ਤਾਪਮਾਨ 37.9 ਡਿਗਰੀ ਸੈਲਸੀਅਸ ਤੇ 22.2 ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਅੰਮ੍ਰਿਤਸਰ ਵੱਧ ਤੋਂ ਵੱਧ 37.7 ਡਿਗਰੀ ਸੈਲਸੀਅਸ ਤੇ 19.5 ਘੱਟ ਤੋਂ ਘੱਟ। ਬਠਿੰਡਾ ਵੱਧ ਤੋਂ ਵੱਧ 41 ਹੋ ਗਿਆ ਜੀ ਤੇ ਘੱਟ ਤੋਂ ਘੱਟ 23.1 ਡਿਗਰੀ ਸੈਲਸੀਅਸ।
ਹੂੰ ਜੀ ਜੀ ਜੀ।
ਤੇ ਆਉਣ ਵਾਲੇ ਸਮੇਂ 'ਚ ਜੋ ਮਹਿਕਮੇ ਵਾਲੇ ਕਹਿੰਦੇ ਵੀ ਗਰਜ ਚਮਕ ਨਾਲ ਛਿੱਟੇ ਵੀ ਪੈ ਸਕਦੇ ਆ ਤੇ ਤੇਜ਼ ਹਵਾਵਾਂ ਵੀ ਚੱਲ ਸਕਦੀਆਂ।
ਅੱਛਾ। ਉਹ ਅੱਛਾ ਜੀ, ਧਿਆਨ ਰੱਖਿਆ ਜਾਵੇ।
ਇਹ ਆਉਣ ਵਾਲੇ ਸਮੇਂ ਦਾ ਇਮਕਾਨ ਆ। ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਕਿਹੋ ਜਿਹਾ ਇਹਦੇ ਵਿੱਚ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਲਈ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ Mera Pind Mere Khet, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ ddpunjabijalandhar@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਆਪਾਂ ਵਸਣਾ ਹੀ ਹੈ, ਉਹਦੇ ਨਾਲ ਨਾਲ ਜਾਗਰੂਕ ਵੀ ਹੋਣਾ। ਪਸ਼ੂ ਪਾਲਣ 'ਚ ਵਿਭਾਗ ਬਹੁਤ ਸਹੂਲਤਾਂ ਦੇ ਰਿਹਾ, ਇੱਧਰ ਨੂੰ ਵੀ ਸੋਚਣਾ ਸ਼ੁਰੂ ਕਰੋ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ।
ਜੈ ਹਿੰਦ ਜੀ।